ਹੈਗੇ।
ਟਮਾਟਰ ਲੋ, ਟਮਾਟਰ ਲੋ, ਪਾਲਕ ਲੋ,
ਮੈਂ ਬੱਠਲ ਇੱਥੇ ਧਰ ਦੂੰ।
ਚੱਲ ਸਬਜ਼ੀ ਲਈਏ ਪਹਿਲਾਂ ਤਾਂ, ਗਾਜਰਾਂ ਹੀ ਲੈ ਲੈਨੇ ਆ।
ਆਦਾ ਲੋ, ਗਾਜਰਾਂ ਲੋ ਭਾਈ।
ਨੀ ਹਾਏ, ਆ ਕੀ ਕਰੀ ਜਾਨੀ ਆ?
ਲੈ ਲਾ ਦੇ ਝਾੜੂ ਜਾ ਤੂੰ।
ਹੱਥ ਨਾਲ ਪਾ ਲਾ ਉਹਨੂੰ ਚੱਕ ਕੇ।
ਕਿਉਂ
ਲੈ ਦੇਖ ਲਾ, ਐ ਚੱਕਦੀ ਹੈ ਕਿ ਜਿਵੇਂ ਬਾਹਲਾ ਹੀ ਉਹ ਮੁਸਕ ਆਉਂਦਾ ਹੁੰਦਾ। ਤੂੰ ਹੱਥ ਲਾ ਲੈ ਇਹਨੂੰ।
ਕਿਉਂ ਬੇਬੇ, ਫੇਰ ਕਿਆ? ਕਾਦੇ ਵਾਸਤੇ ਬਣਾਏ ਨੇ? ਚੱਕਣ ਵਾਸਤੇ ਬਣਾਏ ਨੇ ਇਹ।
ਮੇਰੀ ਗੱਲ ਸੁਣ ਲਾ, ਤੂੰ ਹੱਥਾਂ ਨਾਲ ਚੱਕ ਲਾ ਚੰਗੀ ਤਰ੍ਹਾਂ, ਗ- ਉੱਤਰੋਂ ਇਕੱਠਾ ਕਰ ਲੈ। ਬੌਕਰਾਂ ਹੀ ਠੁੰਗਾ ਮਾਰੀ ਜਾਂਦੀਆਂ ਕੁੜ ਕੁੜੇ, ਤੂੰ ਕਹਿ ਦੇ ਮਾੜਾ ਮੋਟਾ।
ਬੇਬੇ, ਮੈਂ ਫੌੜਾ ਲਿਆਉਣੀ ਆ ਚੱਕ ਕੇ।
ਕੋਈ ਨਾ ਬੇਬੇ, ਚਾਹੇ ਇਹਦੇ ਨਾਲ ਚੱਕ ਲਾ, ਚਾਹੇ ਹੱਥਾਂ ਨਾਲ ਪੈਣਾ ਪਾਉਣਾ ਤਾਂ ਬੱਠਲ 'ਚ ਹੀ ਆ, ਕੋਈ ਨਾ ਅਸੀਂ ਆਪੇ ਹੀ ਚੱਕ ਦਾਂਗੇ, ਜਾਂ ਤੂੰ ਆਪਦਾ ਕੰਮ ਕਰ ਲੈ ਜਾ ਕੇ।
ਨਾ ਮੇਰੀ ਗੱਲ ਸੁਣ, ਆ ਦੁੱਧ ਪੀਣ ਵੇਲੇ ਤੁਹਾਨੂੰ ਮੁਸਕ ਨਹੀਂ ਆਉਂਦਾ ਹੈਗਾ, ਹੁਣ ਤੁਹਾਨੂੰ ਮੁਸਕ ਆਉਂਦਾ ਹੈਗਾ।
ਕੋਈ ਨਾ ਬੇਬੇ, ਜਾ ਦੇਣਾ ਤੂੰ ਬੋਲੀ ਜਾ, ਅਸੀਂ ਤਾਂ ਆਪੇ ਹੀ ਚੱਕ ਦਾਂਗੀਆਂ।
ਲੈ ਦੇਖ ਲਾ, ਕਹਿੰਦੀ ਜ਼ਿਆਦੇ ਨਾ ਬੋਲੀ ਜਾਇਆ ਕਰ।
ਆਮਣਾ ਆ ਨੀ ਬਾਈ ਬੱਠਲ ਚ ਪਾਉਣ ਵਾਲਾ ਹੈਗਾ, ਆਹ ਤਾਂ ਪੱਥਣ ਵਾਲਾ, ਇਹ ਚ ਨਾ ਪਾਈ ਇਹਨੂੰ, ਤਾਂ ਇੱਧਰ ਕਰ ਦੇ, ਮੈਂ ਆਪੇ ਕਰ ਦੇਣੀ ਆ, ਤੂੰ ਇੱਧਰ ਚੱਲ।
ਸਿਆਲ ਦਾ ਮਹੀਨਾ ਹੈਗਾ, ਚੁੱਪ ਕਰਕੇ ਪੱਥ ਦੇ ਆਇਆ ਕਰੋ, ਸਮਝ ਗਈਆਂ ਨਾ?
ਜਾ ਬੇਬੇ, ਕੰਮ ਕਰ ਲੈ। ਕੋਈ ਨਾ, ਪੱਥ ਕੇ ਆਉਣੇ ਅਸੀਂ ਬਾੜੇ ਚ ਆਪੇ ਹੀ ਪੱਥਿਆਵਾਂਗੇ।
ਬੇਬੇ, ਪੱਥਣ ਨੂੰ ਹੁਣ ਕਿਹੜਾ ਪਾਥੀਆਂ ਉੱਠਦੀਆਂ ਨੇ, ਤਰੇਲ ਤਾਂ ਪਈ ਜਾਂਦੀਆਂ, ਮਹੀਨਾ ਮਹੀਨਾ ਸੁੱਕਦੀਆਂ ਨਹੀਂ ਹੈਗੀਆਂ, ਹਲੇ ਤੱਕ ਤਾਂ ਉਹ ਵੀਹ ਦਿਨਾਂ ਦੀਆਂ ਨਹੀਂ ਥੱਲੀਆਂ ਗਈਆਂ।
ਗਿੱਲੀਆਂ ਹੋ ਰਹੀਆਂ ਸਾਰੀਆਂ ਨੇ, ਕਿੱਥੇ ਸਿੱਟ ਕੇ ਆਵਾਂਗੇ ਰਣਦੀਪ ਇਹਨੂੰ ਤਾਂ ਆਪਾਂ ਰੂੜੀ ਤੇ ਸਿੱਟ ਆਵਾਂਗੇ।
ਕੋਈ ਨਹੀਂ, ਕੁਛ ਨਹੀਂ ਹੁੰਦਾ। ਮੈਂ ਤਾਂ ਐ ਕਹਿੰਦੀ ਸੀਗੀ ਪੱਥੇ ਆਉਂਦੀ ਤਾਂ ਚੰਗੀ ਗੱਲ ਸੀਗੀ।
ਹਾਂ ਲੈ ਬੇਬੇ, ਆ ਤੇਰੇ ਵਰਗੀਆਂ ਬੁੜੀਆਂ ਨਾ ਪੀੜੀ ਡਾ ਕੇ ਪੱਥ ਲੈਂਦੀਆਂ ਨੇ, ਆ ਤਾਈ ਵਿਚਾਰੀ ਇੱਕ ਮਿੰਟ ਨਹੀਂ ਟਿਕਦੀ ਹੈਗੀ, ਤੂੰ ਨਾ ਸਾਰਾ ਦਿਨ ਉਹ ਕਦੇ ਇਹਦੇ ਵਾਗੀ ਕਦੇ ਉਹਦੇ ਵਾਗੀ।
ਮੇਰੀ ਗੱਲ ਸੁਣ, ਮੇਰੇ ਤਾਂ ਦੋ ਨੂੰਹਾਂ ਹੈਗੀਆਂ, ਕਰਨਗੀਆਂ ਇਹੀ ਕਰਨਗੀਆਂ, ਹੁਣ ਮੈਂ ਕਰੂੰਗੀ ਇਹਨਾਂ ਮੂਹਰੇ, ਮੇਰੇ ਕੋਲ ਹੋਰ ਕੰਮ ਥੋੜੇ ਨੇ।
ਲੈ ਬੇਬੇ, ਅੱਛਾ ਇਹਦਾ ਮਤਲਬ ਤਾਂ ਤੂੰ ਹਾਂ ਕੰਮ ਕਰਨ ਵਾਸਤੇ ਹੀ ਲਿਆਂਦੀਆਂ ਨੇਗੀਆਂ ਹੈ।
ਵੀ ਜਿਵੇਂ ਮਰਜ਼ੀ ਸਮਝੀ ਜਾ।
ਲੈ
ਬੇਬੇ, ਨਾਲੇ ਤਾਂ ਅਸੀਂ ਕੰਮ ਕਰੀ ਜਾਂਦੀਆਂ ਰਹਿੰਦੀਆਂ ਹੈ, ਨਾਲੇ ਤੂੰ ਫਿਰ ਬੋਲਦੀ ਹੈਗੀ।
ਹਾਂ
ਨਾ ਮੈਂ ਕੀ ਬੋਲਿਆ ਤੁਹਾਨੂੰ? ਐਂ ਕਿਹਾ ਵੀ ਹੱਥਾਂ ਨਾਲ ਚੱਕ ਕੇ ਉੱਥੇ ਸੁੱਟਿਆ।
ਆ ਦੇਖ ਲੈ।
ਫੇਰ ਕੀ ਹੁੰਦਾ ਜੇ ਪੱਤਰਿਆਂ ਨਾਲ ਚੱਕ ਲਿਆ ਤਾਂ?
ਨਹੀਂ ਹਾਏ ਨੀ ਬੇਬੇ, ਆਹ ਚੱਪਲਾਂ ਪਾ ਕੇ ਗਈ ਸੀ, ਨਵੇਂ ਬੂਟ ਕਿੱਥੋਂ ਲਿਆਂਦੇ ਤੇ?
ਨੀ ਪੋਲੇ ਜਿਹੀ ਹੈਗੀ, ਮੈਂ ਲੈ ਆਈ ਇੱਥੋਂ ਦੁਕਾਨ ਤੋਂ, ਨਵੀਂ ਵੈਰਾਈਟੀ ਜੀ ਆਈ ਸੀਗੀ, ਮੈਂ ਕਿਹਾ ਚੱਲ ਲਈ ਆਵਾਂ।
ਹਾਏ ਹਾਏ
ਨਾ ਸਾਡੇ ਵਾਰੀ ਤੇਰੇ ਗੀਜੇ ਚੋਂ ਪੈਸਾ ਨਹੀਂ ਨਿਕਲਦਾਗਾ।
ਤੁਸੀਂ ਤਾਂ ਟੋਕ ਦਿਆ ਕਰੋ। ਕੋਈ ਗੱਲ ਨਹੀਂ, ਦਵਾ ਦਾਂਗੇ ਸੋਨੂੰ ਵੀ। ਆ ਤੁਹਾਡੇ ਜਿਹੜੇ ਪਾਏ ਹੋਏ ਇਹਨਾਂ ਤੇ ਕਿਹੜਾ ਪੈਸੇ ਨਹੀਂ ਲੱਗੇ।
ਆਉਣ ਜਾ ਇਹੀ ਤਾਂ ਸਾਡੇ ਧੋ ਕੇ ਆਉਣ ਜਾਣ ਚ ਨੇ ਤੇ ਇਹੀ ਸਾਡੇ ਗੋਹੇ ਕੂੜੇ ਚ ਨੇ। ਕਿਉਂ ਅਮਨ?
ਬੇਬੇ ਤੇਰੀ ਹਾਂ, ਤੇ ਐਡੀ ਸੋਹਣੀ ਜਿਹੜੀ ਤੂੰ ਜੁੱਤੀ ਲਿਆਂਦੀ ਸੀਗੀ, ਆਹ ਕਿੰਨੇ ਆ ਵਿਆਹ ਨਹੀਂ ਆ ਗਈ ਸੀ ਇੱਥੇ ਆਪਣੇ ਪਿੰਡ 'ਚ ਹੀ ਉਦੋਂ, ਤੇ ਉਹ ਵੀ ਆ ਤੇਰੇ ਕੋਲ?
ਹਾਂ, ਸੱਤ ਸੌ ਦੀ।
ਸਾਡੇ ਕੋਲ ਤਾਂ ਕੋਈ ਜੁੱਤੀ ਵੀ ਨਹੀਂ ਹੈਗੀ, ਅਸੀਂ ਤਾਂ ਆਹੀ ਬੂਟ ਪਾਈ ਰੱਖਦੀਆਂ।
ਚੱਲ ਕੋਈ ਨਾ, ਦਵਾ ਦਾਂ, ਕੰਮ ਕਰ ਲੋ, ਐਵੇਂ ਨਾ ਬੋਲੀ ਜਾਓ ਦੋਨੇ ਜਾਣੀਆਂ।
ਚੱਲ ਨੀ ਆਮਣੇ, ਆਪਾਂ ਕੰਨ ਥਾਈਂ ਗੱਲ ਤਾਂ ਕੱਢਤੀ ਇਹਦੀ ਆ, ਹੁਣ ਨਾ ਗੋਹਾ ਸਿੱਟ ਕੇ ਆਪਾਂ ਤੇ ਇਹਨੂੰ ਸੂਟਾਂ ਬਾਰੇ ਕਹਿੰਦੇ ਆ, ਨਾਲੇ ਕਹਾਂਗੇ ਜੁੱਤੀਆਂ।
ਨਹੀਂ, ਮੈਂ ਤਾਂ ਐਂ ਕਹਿੰਦੀ ਸੀ ਕਿਤੇ ਉਹੀ ਨਾ ਕਹਦੇ ਤੁਸੀਂ ਆ ਨਵੇਂ ਸੂਟ ਪਾਈ ਫਿਰਦੇ ਹੋਗਾ।
ਨੀ ਚੱਲ ਉਹਨੂੰ ਪਤਾ ਨੀ ਲੱਗਿਆ, ਗੱਲ ਧਿਆਨ ਚੋਂ ਨਿਕਲ ਗਈ।
ਪਤਾ ਨਹੀਂ ਲੱਗਿਆ, ਗ- ਗੱਲ ਟਲ ਗਈ। ਹੋਰ ਮੈਂ ਤਾਂ ਐ ਸੀ ਆਖੂਗੀ।
ਹਾਂ ਨੀ ਉਹ ਆਏ ਆ ਆ ਤਾਈ ਨਾਲੋਂ ਆਪਣੀ ਬੁੜੀ ਬਾਹਲੀ ਚਲਾਕ ਆ, ਨੀ ਤਾਈ ਵਿਚਾਰੀ ਭੋਲੀ ਭਾਲੀ ਐ।
ਹਾਂ, ਬਾਲੀ ਭੋਲੀ ਆ ਤਾਂ ਤਾਂ ਬਾਲੀ ਚਲੇਤਰੋ ਆ। ਦੇਖ ਨਹੀਂ, ਆਪਾਂ ਨੂੰ ਆਏ ਨਹੀਂ ਦੱਸਿਆ ਹੈਗਾ ਵੀ ਮੈਂ ਬੂਟ ਲੈਣ ਜਾਂਦੀ ਆ, ਹੈ ਵੀ ਕਿਤੇ ਇਹ ਨਾ ਮੰਗ ਲੈਣ।
ਆਹੋ ਹਾਂ ਨੀ ਮੈਂ ਆਹੋ, ਹੁਣ ਆਪਾਂ ਨੂੰ ਤਾਂ ਕਹਿੰਦੀ ਲੈ ਮੈਂ ਕਿਉਂ ਕੰਮ ਕਰਾਂ, ਮੇਰੇ ਤਾਂ ਦੋ ਨੂੰਹਾਂ ਨੇ। ਆ ਪਰਸੋਂ ਨਾ ਆਪਣੀ ਕੁੜੀ ਸ਼ਿੰਦੀ ਨਾਲ ਗੱਲਾਂ ਕਰੀ ਜਾਂਦੀ ਸੀ ਇਹ ਵੱਡੀ ਨਾਲ, ਉਹਨੂੰ ਕਰੀ ਜਾਵੇ, ਲੈ ਤੇਰੀ ਸੱਸ ਕੀ ਕਰਦੀ ਆ, ਨਾ ਤੂੰ ਭਾਂਡੇ ਮਾਂਜੀ ਨੀ।
ਅੱਛਾ। ਲੈ
ਭਾਈ ਸੱਸ ਨੂੰ ਪੀੜ੍ਹੀ ਦੇ ਕੇ ਭਾਂਡੇ ਮਾਂਜਣ ਬਿਠਾਇਆ ਕਰ ਨਾ ਤੂੰ ਤੂੰ ਕਹੇ ਤੋਂ ਭਾਂਡੇ।
ਹਾਂ ਹਾਂ, ਤੂੰ ਕਹੇ ਤੋਂ ਨਹੀਂ ਉਹ ਕਰਦੀ, ਬਾਟੀ ਚਾਹ ਦੀ ਉੱਥੇ ਹੀ ਪੀ ਕੇ ਧਰ ਦਿੰਦੀ ਨਾ, ਐ ਨਹੀਂ ਹੈਗੀ ਮਾਂਜਣ ਵਾਲੀ ਥਾਂ ਤੇ ਤਾਂ ਗਾਲਦੇ ਆ।
ਅੱਜ ਤੜਕੇ ਪਤਾ ਕੀ ਆ, ਤੂੰ ਤਾਂ ਹਲੇ ਉੱਠੀ ਨਹੀਂ ਸੀ ਭਈ ਮੈਂ ਗਈ ਚਾਹ ਫੜਾਉਣ ਕਰੀ, ਮੈਨੂੰ ਦੇਖ ਕੇ ਕਰਨ ਲੱਗ ਗਈ, ਹਾਏ, ਆ ਲਾਤੇ ਵਾਲੀ ਦੁਖੀ ਜਾਂਦੀ ਆ ਜਾਇ ਖਾਣੇ ਦੀ।
ਹਾਂ ਲੈ ਦੇਖ ਲੈ ਨਾ, ਹੁਣ ਹੁਣ ਤਾਂ ਕੁਛ ਨਹੀਂ ਲੱਤ ਨੂੰ ਹੈ, ਦੇਖ ਲੈ ਕਿੰਨੀ ਸੋਹਣੀ ਨਿਖਰੀ ਫਿਰਦੀ ਆ ਹੈ ਪਾ ਕੇ ਕੱਪੜੇ।
ਹਾਂ ਨੀ ਇਹ ਬੁੜੀਆਂ ਨੂੰ ਵੀ ਨਾ।
ਕੋਈ ਨਾ ਬਰਾਬਰ ਬਰਾਬਰ ਹੀ ਪਾ ਕੇ ਰੱਖਿਆ ਕਰਾਂਗੇ ਆਪਾਂ ਵੀ।
ਆਹੋ,
ਮੇਰੀ ਗੱਲ ਸੁਣ, ਆਪਾਂ ਨੂੰ ਤਾਂ ਨਹੀਂ ਨਾ ਸੂਟ ਦਵਾਉਂਦੀ ਜਿਹੜੇ ਆਪਣੇ ਆਪਾਂ ਤਾਂ ਘਰੇ ਸੜੇ ਪਲੇ ਪਾਈ ਰੱਖਦੀਆਂ ਹੈ, ਉਹ ਨਵੇਂ ਆਪਾਂ ਅਲਮਾਰੀ ਚ ਚਿੰਨ ਰੱਖੇ ਨੇ। ਮੈਂ ਤਾਂ ਇਹ ਕਹਿੰਦੀ ਹਾਂ, ਰੋਜ਼ ਨਵੇਂ ਤੋਂ ਨਵਾਂ ਕੱਢ ਕੇ ਪਾ ਕੇ ਪਾਇਆ ਕਰ।
ਤਾਈ ਵੀ ਮੈਨੂੰ ਕਹਿ ਕੇ ਗਈ ਸੀ, ਕਹਿੰਦੀ ਤਾਈਓ ਨੀ ਤੁਹਾਡੇ ਸੂਟ, ਤੁਸੀਂ ਤਾਂ ਕਾਵਲੇ ਬੁੱਝੋ, ਕਹਿੰਦੀ ਕਹਿੰਦੀ ਘਰੇ ਲਾ ਲਿਆ ਕਰੋ ਨਾ ਦੋ ਸਾਲਾਂ ਬਾਅਦ।
ਹਾਂ ਹਾਂ, ਕਮਲੇ ਆ ਤਾਂ ਹੀ ਤਾਂ ਕਹਿਣੀ ਆ ਨਾ, ਮੈਂ ਤਾਂ ਹੁਣ ਸਾਰੇ ਪਾਇਆ ਕਰੂੰ। ਅੱਜ ਨਵਾਂ ਪਾ ਲਿਆ, ਹੁਣ ਕੱਲ ਨੂੰ ਹੋਰ ਪਾਉਂਗੀ।
ਆਹੋ,
ਤਾਂ ਹੀ ਤਾਂ ਲਿਆ ਕੇ ਨਹੀਂ ਦਿੰਦੇ। ਵਧੀਆ ਉਹਨਾਂ ਨੂੰ ਪਾ ਪਾ ਕੇ ਪਾੜ ਦੇਣੇ ਆਪਾਂ, ਫੇਰ ਸਮਾਵਾਂਗੇ।
ਅੱਜ ਆਮਣੇ ਆਪਾਂ ਪੱਕਾ ਕਹਿਣਾਗਾ ਚੰਗਾ, ਮੇਰੀ ਰਾਏ ਚ ਰਾਏ ਰੱਖੀ।
ਹਾਂ ਹਾਂ, ਕਹਾਂਗੇ। ਮੈਂ ਕਿਹਾ ਤੇਰੇ ਨਾਲ ਹੀ ਆ ਮੈਂ, ਜੇ ਤੂੰ ਮੇਰਾ ਤੂੰ ਮੇਰਾ ਇੰਨਾ ਕਰਦੀ ਆ, ਫਿਰ ਮੈਂ ਮੈਂ ਬੁੜੀ ਤੋਂ ਕੀ ਲੈਣਾਗਾ ਜਦੋਂ ਕੁਛ ਮੈਂ ਲਿਆ ਕੇ ਨਹੀਂ ਦਿੰਦੀ, ਤੇਰੇ ਬਰਾਬਰ ਹੀ ਐ ਜਦੋਂ ਮੈਂ ਮੈਨੂੰ ਨਹੀਂ ਲਿਆ ਕੇ ਦਿੰਦੀ।
ਹਾਂ ਚ ਹਾਂ ਮਲਾਈ ਜਾਈ ਜਿਵੇਂ ਮੈਂ ਕਹੀ ਜਾਊਂਗੀ। ਆਹੋ, ਨਹੀਂ ਆਪਣੀ ਬੁੜੀ ਤਾਂ ਨਾ ਜੇ ਭਾਂਡਿਆਂ ਦਾ ਬੱਠਲ ਪਿਆ ਹੋਊਗਾ ਦੇਖ ਕੇ ਲੋਕਾਂ ਦੇ ਘਰੇ ਟਲ ਜਾਂਦੀ ਆ।
ਚੱਲ ਚੰਗਾ, ਤੂੰ ਪਾ ਲਾ ਕੂੜਾ ਜਿਹਾ, ਪੱਥਦੀਆਂ ਪੁੱਥਦੀਆਂ ਨਹੀਂ ਹੈਗੀਆਂ, ਆਪਾਂ ਰੂੜੀ ਤੇ ਸਿੱਟ ਕੇ ਭੱਜ ਜਾਵਾਂਗੇ ਬਸ।
ਚੱਲ ਦੇਖ ਲੈ। ਲੈ ਭੈਣੇ, ਮੈਂ ਤਾਂ ਫੌੜਾ ਜਿਹਾ ਇੱਥੇ ਹੀ ਖੜਾ ਕਰ ਦਨੀ ਆ।
ਚੁੱਕਦੀਆਂ ਨਹੀਂ ਕਰਦੀਆਂ ਨਹੀਂ ਹੈਗੀਆਂ, ਕਹਿੰਦੀ ਗੋਹਾ ਪੱਥਿਆ ਉਹ ਲੈ ਦੱਸ।
ਨਹੀਂ ਇੱਥੋਂ ਤਾਂ ਕੀ ਲੱਗਿਆ, ਚੱਲ ਆ ਪੱਤੇ ਜੇ ਇਕੱਠੇ ਕਰ ਦਨੀ ਆ।
ਬਸ ਆ ਜਾਏ ਤਾਂ ਫੇਰ ਡਿੱਗ ਜਾਣਗੇ ਪੱਤੇ ਜੇ।
ਨਹੀਂ ਚੱਲ ਅੱਜ ਤੇਰੇ ਬਾਈ ਨੇ ਅੰਬਰਤਾ ਵੀ ਭੇਜਤਾ ਪਾਣੀ ਪਿਆਉਣਾ, ਨਹੀਂ ਤਾਂ ਆਪਾਂ ਨੂੰ ਪਿਆਉਣ
ਚੱਲ ਬਸ ਛੱਡ ਦੇ ਹੁਣ, ਆ ਜਾ ਆ ਜਾ ਬਸ।
ਨਹੀਂ ਤਾਂ ਆਪਾਂ ਨੂੰ ਪਾਣੀ ਪਿਆਉਣਾ ਪੈਂਦਾ।
ਲੈ ਦੇਖ ਲਾ, ਆ ਦੇਖ ਲਾ, ਇਹਨਾਂ ਨੂੰ ਐ ਨਹੀਂ ਆਉਂਦੀ ਵੀ ਆਹ ਨਵੇਂ ਕੱਪੜੇ ਅਸੀਂ ਘਰ ਦੇ ਕੰਮਾਂ 'ਚ ਘੜੀਸਾਂਗੇ। ਆ ਛੋਟੀ ਤਾਂ ਬੂਟ ਜਰਾਬਾਂ ਕਰਦੀ ਆ ਗੱਲ ਇਹਨਾਂ ਨੂੰ, ਉਰੇ ਆ ਜਾਣ ਦੇ, ਚਮਕੀਆਂ ਦਮਕੀਆਂ ਫਿਰਦੀਆਂ ਨੇਗੀਆਂ ਦੋਨੇ ਜਾਣੀਆਂ। ਵੀ ਗੋਹੇ ਕੂੜੇ 'ਚ ਤੁਸੀਂ ਦੂਜੇ ਪੁਰਾਣੇ ਕੱਪੜੇ ਪਾ ਲਓ ਸਹੁਰੀਓ, ਇਹ ਕਿਤੇ ਜਾਣ ਆਉਣ ਵਾਸਤੇ ਰੱਖ ਲਓ। ਹੈ ਆਉਣ ਦੇ, ਕਰੂੰ ਗੱਲ ਮੈਂ, ਐਵੇਂ ਨੀ ਲੋਟ ਆਉਂਦੀਆਂ ਇਹ।
ਕੀ ਹੋ ਗਿਆ ਬੇਬੇ, ਬੋਲੀ ਜਾਂਦੀ ਐ?
ਨੀ ਬੇਬੇ ਥੱਕ ਗਈ ਅੱਜ ਤਾਂ ਅਸੀਂ, ਐਡਾ ਤਾਂ ਢੇਰ ਗੋਹੇ ਦਾ ਪਿਆ ਹਲੇ, ਉਹ ਵੀ ਪੱਥਣ ਜਾਣਾ।
ਹੋ ਹੋ ਥੱਕ ਗਈਆਂ ਕਹਿੰਦੀ। ਨੀ ਮੈਨੂੰ ਐ ਦੱਸੋ ਕੁੜੇ, ਦੋਨੇ ਜਾਣੀਆਂ ਕੀ ਏਕਾ ਕਰ ਛੱਡਿਆ, ਨਵੇਂ ਕੱਪੜੇ ਪਾਈ ਫਿਰਦੀਆਂ ਨਾ ਗੋਹੇ ਕੂੜੇ 'ਚ ਤੁਹਾਨੂੰ ਕੀ ਨੀ ਆਖਿਆ ਗਾ?
ਲੈ ਬੇਬੇ, ਇਹਨੂੰ ਤਾਂ ਚਾਰ ਸਾਲ ਹੋ ਗਏ।
ਚਾਰ ਸਾਲ ਹੋ ਗਏ।
ਬੇਬੇ ਮੇਰੀ ਗੱਲ ਸੁਣ, ਐ ਅਲਮਾਰੀ ਭਰੀ ਪਈ ਐ ਕੱਪੜਿਆਂ ਦੀ। ਜਦੋਂ ਅਸੀਂ ਬਾਹਰ ਅੰਦਰ ਜਾਂਦੇ ਹਾਂ ਨਾ, ਸਾਨੂੰ ਪਤਾ ਕੀ ਕਹਿ ਦਿੰਦੇ ਆ ਨੇ ਬੁੜੀਆਂ, ਕਹਿ ਦਿੰਦੀਆਂ ਤੁਸੀਂ ਪੁਰਾਣੇ ਕੱਪੜੇ ਪਾ ਕੇ ਰੱਖ ਦਿੰਦੇ ਨੇ, ਤੁਹਾਨੂੰ ਸੂਟ ਨਹੀਂ ਸਮਾ ਕੇ ਦਿੰਦਾ ਕੋਈ।
ਹੋਰ
ਤੇਰੇ ਤੇ ਗੱਲ ਆਉਂਦੀ ਐ ਫਿਰ।
ਆਹੋ,
ਕੋਈ ਨੀ।
ਹੁਣ ਵਧੀਆ ਅਸੀਂ ਨਵੇਂ ਤੋਂ ਨਵਾਂ ਸੂਟ ਪਾ ਲਿਆ ਕਰਾਂਗੇ ਕੱਢ ਕੇ ਅਲਮਾਰੀ ਚੋਂ।
ਅੱਛਾ,
ਨਾਲੇ ਇੰਨੇ ਪਏ ਨੇ, ਊਂ ਤਾਂ ਪੱਟਨੇ ਨਹੀਂ ਹੈਗੇ, ਰੋਜ਼ ਬਦਲ ਬਦਲ ਪਾ ਲਿਆ ਕਰਾਂਗੇ।
ਹੋਰ
ਆਹੋ ਨਾ, ਲੋਕਾਂ ਦੇ ਕੀ ਆ, ਲੋਕ ਤਾਂ ਕਹਿੰਦੇ ਰਹਿੰਦੇ ਆ, ਆਪਦੇ ਘਰ ਵੱਲ ਦੇਖਿਆ ਕਰੋ ਵੀਰ। ਹਾਂ ਮੈਂ ਤੁਹਾਨੂੰ ਦੱਸਾਂ, ਇਹੋ ਜਿਹੀਆਂ ਗੱਲਾਂ ਮੈਨੂੰ ਨੀ ਚੰਗੀਆਂ ਲੱਗਦੀਆਂ। ਨਵਾਂ ਲੀੜਾ ਕੱਪੜਾ
ਹਾਏ ਹਾਏ ਵੇ ਦੇਖ ਲਾ।
ਲੈ ਬੇਬੇ, ਆ ਸੂਟਾਂ ਪਾਉਣ ਨਾਲ ਕਿਹੜਾ ਕੋਈ ਨੰਗ ਹੋ ਜਾਂਦਾ ਵੀ ਜੇ ਸੂਟ ਪਾ ਲੇ ਘਰ ਬਣੀ ਦੇਖੋ।
ਨਾਲੇ ਬੇਬੇ ਮੇਰੀ ਗੱਲ ਸੁਣ, ਤੂੰ ਕਿਹੜਾ ਸਾਨੂੰ ਕਦੇ ਨਵਾਂ ਸੂਟ ਸਮਾ ਕੇ ਦਿੱਤਾ? ਕਿੰਨਾ ਟਾਈਮ ਹੋ ਗਿਆ, ਵਰਤਾਂ ਵੇਲੇ ਸਮਾ ਕੇ ਦਿੱਤੇ ਸੀ ਤੂੰ ਸਾਨੂੰ ਇੱਕ ਇੱਕ ਸੂਟ ਵੀ ਜਿਹੜਾ।
ਆਹੋ, ਉਹ ਵੀ ਚਾਰ ਚਾਰ ਸੌ ਦੇ।
ਹਾਂ, ਹੁਣ ਤਾਂ ਅਸੀਂ ਉਹੀ ਪਾਈ ਜਾਂਦੀਆਂ।
ਲੈ ਦੇਖ ਲਾ। ਤੇ ਆਹ ਜਿਹੜੇ ਆਉਂਦੇ ਹੈਗੇ ਚਾਹੇ ਪੇਕਿਆਂ ਦੇ ਆ, ਸਾਂਭ ਕੇ ਤਾਂ ਰੱਖੋ, ਸਾਨੂੰ ਤਾਂ ਨਾ ਖਰਚਾ ਹੋਵੇ।
ਅੱਛਾ ਬੇਬੇ, ਐ ਕਰਦੇ ਆ, ਪੇਟੀ ਚੁੱਲੀ ਲਾ ਲੈਣੇ ਆ, ਸਾਂਭ ਸਾਂਭ ਕੇ ਨਵੇਂ ਨਾ ਪਾਉਣ ਦੇ ਸਾਨੂੰ ਰਿਵਾਜ ਦੇ ਆ, ਪੁਰਾਣੀ ਪਾਈ ਜਾਵਾਂਗੇ ਕੱਢ ਕੱਢ। ਆ ਤੇਰੇ ਵਾਲੇ ਦੇ ਦੇ ਕੋਈ, ਉਹ ਪਾ ਲਿਆ ਕਰਾਂਗੇ ਚੰਗਾ।
ਅੱਛਾ, ਮੇਰੇ ਵਾਲੇ ਬੁੜੀ ਵਾਲੇ ਤੁਹਾਡੇ ਠੀਕ ਆ ਜਾਣਗੇ?
ਫੇਰ ਕਹਿਨੀ ਤਾਂ ਤੂੰ ਆਈ ਆ ਸਾਨੂੰ ਤਾਂ ਬੇਬੇ ਤੂੰ ਬੁੜੀਆਂ ਬਣਾ ਰੱਖਿਆ ਆ। ਸਾਨੂੰ ਤਾਂ ਲੋਕ ਐਂ ਕਹਿੰਦੇ ਨੇ ਨਾ ਮਨਾ ਵੀ ਤੁਸੀਂ ਤਾਂ ਭਾਈ ਇਹਨਾਂ ਦੀਆਂ ਬਹੂਆਂ ਲੱਗਦੀਆਂ ਹੀ ਨਹੀਂ।
ਉਹ ਤਾਏ ਕੀ ਨੂੰਹਾਂ ਦੇਖ ਲੈ ਕਿੰਨੀਆਂ ਸੋਹਣੀਆਂ ਬਣ ਬਣ ਕੇ ਰਹਿੰਦੀਆਂ ਨੇ, ਖਬਰ ਤਾਈ ਨੇ ਆਪਾਂ ਨੂੰ ਤਾਂ ਹੀ ਕਿਹਾ ਹੋਵੇ।
ਹੂੰ ਹਾਂ।
ਆਹੋ, ਤਾਈ ਦੀ ਚੱਕ ਚ ਆਈਆਂ ਤਾਈਓ ਬੋਲਦੀਆਂ। ਮੈਂ ਵੀ ਆਖਿਆ ਕਦੇ ਅੱਗੇ ਤਾਂ ਬੋਲੀਆਂ ਨਹੀਂ ਹੈਗੀਆਂ, ਅੱਜ ਦੋਨੇ ਜਾਣੀਆਂ ਬਾਹਲਾ ਬੋਲੀ ਜਾਂਦੀਆਂ ਨੇ।
ਨਾ ਫੇਰ ਕੀ ਹੋ ਗਿਆ ਜੇ ਤਾਈ ਨੇ ਸਾਡੇ ਨੂੰ ਸਾਨੂੰ ਕਹਿਤਾ ਆ, ਤੂੰ ਕਿਹੜਾ ਤਾਈ ਦੀਆਂ ਨੂੰਹਾਂ ਨੂੰ ਕਹਿ ਕੇ ਨਹੀਂ ਆਉਂਦੀ ਰਹੀ।
ਮੈਂ ਤਾਂ ਵੀਰ ਐਂ ਕਹਿਨੀ ਆ, ਲੀੜਾ ਕੱਪੜਾ ਸਾਂਭ ਕੇ ਰੱਖਿਆ ਕਰੋ, ਹੋਰ ਮੈਂ ਕੀ ਕਹਿਣਾ ਤਾਈ ਕੀ ਨੂੰਹਾਂ ਨੂੰ।
ਹੋਰ ਚਾਰ ਪਾਲਾ ਕਰ ਰਣਦੀਪ, ਸਾਂਭ ਕੇ ਰੱਖ ਲਿਆ ਕਰ ਸੂਟ।
ਹਾਂ। ਹੂੰ
ਹੱਦ ਕਰਦੀ ਆ ਬੇਬੇ ਤੂੰ ਵੀ।
ਚੱਲ ਹੁਣ
ਆ ਕਾਹਦੀ ਬੇਬੇ ਦੇ ਹੱਥ ਕਬੀਲਦਾਰੀ ਫੜਾਈ ਆ ਨਾ, ਤਾਂ ਰੁਪਈਆ ਵੀ ਨਹੀਂ ਲਾਉਂਦੀ ਹੈਗੀ, ਪਤਾ ਨੀ ਕੀ
ਨਹੀਂ ਤੁਸੀਂ ਕੋਈ ਨਾ ਵੀਰ, ਗੁਰਸਰਲੇ ਨਹੀਂ ਉਡਾਏ ਜਾਂਦੇ ਹੈਗੇ, ਗੱਲ ਸੁਣ।
ਨਾ ਬੇਬੇ ਮੇਰੀ ਗੱਲ ਸੁਣ, ਆ ਦੇਖੀ ਤੂੰ ਆਪਦੇ ਬੂਟ ਤਾਂ ਲਿਆਂਦੇ ਹੈ, ਸਾਨੂੰ ਵੀ ਇੱਕ ਇੱਕ ਜੋੜਾ ਜੁੱਤੀ ਦਾ ਦਵਾ ਦੇ।
ਨਹੀਂ ਹਾਂ।
ਨਹੀਂ ਦਵਾ ਦੂੰਗੀ ਕੋਈ ਨਾ, ਚਾਰ ਪੈਸੇ ਆ ਜਾਂਦੇ ਦੁੱਧ ਵਾਲਿਆਂ ਦੇ।
ਹਾਏ ਸੱਚ, ਨਾਲੇ ਆ ਮਾਸੀ ਕਾ ਵਿਆਹ ਆ ਰਿਹਾ, ਉੱਥੇ ਕੀ ਪਾਵਾਂਗੇ?
ਹਾਂ
ਵਿਆਹ ਵਾਸਤੇ ਕਹਿਣੀ ਆ ਵੀ ਜੁੱਤੀ ਦਵਾ ਦੇ, ਹੋਰ ਕਾਹਦੇ ਵਾਸਤੇ ਕਹਿਣੀ ਆ?
ਬਈ ਮੈਂ ਤਾਂ ਐ ਕਹਿੰਦੀ ਆ, ਆਪਾਂ ਤਾਂ ਪੈਂਤੀ ਸੌ ਦਾ ਸੂਟ ਲਵਾਂਗੇ ਐਤਕੀ ਬੇਬੇ। ਆ ਹੁਣ ਤਾਂ ਵਰਤਾਂ ਵੇਲੇ ਲਿਆ ਕੇ ਦਿੱਤਾ ਸੀ, ਮੁੜ ਕੇ ਸਾਨੂੰ ਕੋਈ ਲੀਰ ਨਹੀਂ ਦਿਖਾਈ ਤੈਂ।
ਲੈ ਮੈਂ ਤਾਂ ਆਪ ਪੈਂਤੀ ਸੌ ਵਾਲਾ ਲਊਂ ਬੇਬੇ ਫਿਰ।
ਹਾਂ
ਨਹੀਂ ਕਿੱਥੇ ਕਮਲੀਓ, ਪੈਂਤੀ ਸੌ ਦੇ ਦੋ ਬਣਾ ਲਓ, ਕਿਉਂ ਇੰਨਾ ਘਰ ਪੱਟੀ ਜਾਂਦੀ ਹੋਗੇ?
ਨਾ ਨਾ, ਅਸੀਂ ਤਾਂ ਇੱਕ ਇੱਕ ਹੀ ਲਵਾਂਗੇ।
ਬੇਬੇ ਮੇਰੀ ਗੱਲ ਸੁਣ, ਤੂੰ ਸਾਨੂੰ ਸਾਲ ਬਾਅਦ ਸੂਟ ਦਵਾਉਣੀ ਹੈ, ਵਰਤਾਂ
ਹਾਂ ਲੈ ਦੇਖ ਲਾ।
ਹੂੰ
ਵੇਲੇ ਦਾ ਦਵਾਇਆ, ਵਰਤਨ ਲੰਘੇ ਨੂੰ ਦੋ ਢਾਈ ਮਹੀਨੇ ਹੋਏ ਨੇ, ਜੇ ਹੁਣ ਦਵਾ ਦੇਂਗੀ ਫੇਰ ਕੀ ਲੋੜ ਆਜੂ?
ਉਹ ਤਾਂ ਫਿਰ ਅਮਨ ਨਾ ਹੋਇਆ ਚਾ, ਉਹ ਤਾਂ ਚਾਰ ਸੌ ਦਾ ਸੀਗਾ।
ਹਾਂ
ਚੰਗਾ ਹੁਣ ਇੰਨੀਆਂ ਗੱਲਾਂ ਮਾਰੀ ਜਾਉਂਗੇ ਸੂਟਾਂ ਦੀਆਂ ਤੇ ਬੂਟਾਂ ਦੀਆਂ, ਕੋਈ ਚਾਹ ਪਾਣੀ ਦਾ ਨਾਂ ਲਓਗੇ ਮੇਰਾ?
ਬੇਬੇ ਇੱਕ ਗੱਲ ਦੱਸਾਂ, ਆ ਚਾਚੇ ਆਹ ਤਾਈ ਨਾ ਆ ਉਹਦੀਆਂ ਨੂੰਹਾਂ ਜੇ ਗੋਹਾ ਪੱਥਣ ਜਾਣ, ਆਉਂਦੀਆਂ ਨੂੰ ਦਸ ਵਾਲੀ ਚਾਹ ਬਣਾ ਲਾਂਦੀ ਆ।
ਹਾਂ
ਆ ਤੂੰ ਆ ਕੇ ਲੋਕਾਂ ਦੇ ਘਰੋਂ ਮੰਜੇ ਤੇ ਬਹਿ ਜਾਣੀ ਆ ਨਾ, ਫਿਰ ਤੇਰੇ ਕਿਹੜਾ ਹੱਥ ਕੱਸਦੇ ਨੇ ਵੀ ਜੇ ਤੂੰ ਨੂੰਹਾਂ ਨੂੰ ਘੁੱਟ ਚਾਹ ਦੀ ਕਰਕੇ ਪਿਆ ਦੇਂਗੀ।
ਹਾਂ,
ਕੋਈ ਨਹੀਂ, ਮੇਰੇ ਪੁੱਤਾਂ ਨੇ ਛਡਾਇਆ ਮੇਰਾ ਕੰਮ।
ਨਾਲੇ ਨਾਲੇ ਬੇਬੇ ਜਿੰਨਾ ਚਿਰ ਅਸੀਂ ਗੋਹਾ ਸੁੱਟਣ ਗਈਆਂ ਸੀ, ਤੂੰ ਉਨੇ ਚਿਰ ਚ ਚਾਹ ਬਣਾ ਲੈਂਦੀ, ਨਹੀਂ ਅਸੀਂ ਪੀ ਲੈਂਦੀਆਂ ਘੁੱਟ ਘੁੱਟ।
ਆਹੋ ਫਿਰ ਤੇਰੇ ਪੁੱਤਾਂ ਨੇ ਨੌਕਰਾਣੀਆਂ ਲਿਆਂਦੀਆਂ ਨੇ, ਕਿਸੇ ਦੀਆਂ ਕੁੜੀਆਂ ਨੀ ਵਿਆਹ ਕੇ ਲਿਆਂਦੀਆਂ।
ਕੋਈ ਨਹੀਂ, ਨਾਲੇ ਜਿਹੜੀਆਂ ਗੱਲਾਂ ਤੁਸੀਂ ਸੂਟਾਂ ਦੀਆਂ ਕਰਦੀਆਂ ਨਾ, ਮੁੰਡਿਆਂ ਨੂੰ ਆ ਲੈਂਦੇ, ਮੈਂ ਤਾਂ ਉਹਨਾਂ ਨਾਲ ਰਾਏ ਕਰੂੰਗੀ। ਜਾਓ ਇੱਕ ਜਾਣੀ ਚਾਹ ਬਣਾ ਕੇ ਲਿਆਓ ਮੇਰੇ ਵਾਸਤੇ।
ਬੇਬੇ ਤੇਰੇ ਵਰਗੇ ਮੁੰਡੇ ਨੇ, ਉਹ ਕਿਹੜਾ ਸਾਡੇ ਪਿੱਛੇ ਲੱਗਦੇ ਨੇ, ਮਾਂ ਪਿੱਛੇ ਲੱਗਣਗੇ ਭਾਈ, ਸਾਡੀ ਤਾਂ ਅੱਜ ਤੱਕ ਨਹੀਂ ਸੁਣੀ।
ਹਾਂ ਜਾ ਰਣਦੀਪ ਬਣਾ ਦੇ ਚਾਹ।
ਲੈ ਮੈਂ ਬਣਾ ਲਿਆਉਣੀ ਆ ਚਾਹ, ਬੇਬੇ ਨੂੰ ਤਾਂ ਤੇਜ਼ ਪੱਤੀ ਪਾ ਕੇ ਲਿਆਉਂ, ਫਿਰ ਕੰਮ ਵਾਲਾ ਕਰੂਗੀ ਨਾ।
ਲੈ ਦੇਖ ਲਾ,
ਲੈ ਬੇਬੇ ਮੇਰੇ ਤਾਂ ਕੱਪੜਿਆਂ ਦੀ ਨਾ ਢੇਰ ਲੱਗਿਆ ਪਿਆ, ਉਹ ਤੈਅ ਕਰਦੀ ਆ ਮੈਂ।
ਧੋ ਲੋ ਧੋ ਲੋ ਵੀਰ, ਟਾਈਮ ਨਾਲ ਹੀ ਅੱਜ ਧੁੱਪ
ਧੋ ਤਾਂ ਲਏ ਬੇਬੇ, ਕੱਲ ਵਾਲੇ ਪਏ ਨੇ ਤੈਅ ਕਰਨ ਵਾਲੇ।
ਫਿਰ ਲੈ ਆਇਆ, ਚੱਕ ਲਿਆ, ਤੈਅ ਕਰ ਦੇ।
ਤੂੰ ਤਾਂ ਬਾਹਰ ਗਈ ਹੋਈ ਸੀ, ਲੈ ਕਹਿੰਦੀ ਧੋ ਧੋ, ਕੋਠੇ ਤੇ ਪਾ ਵੀ ਆਈਆਂ ਸੀ ਸੁੱਕਣੇ।
ਅੱਛਾ ਅੱਛਾ, ਚੱਲ ਚੰਗਾ, ਕਰਨਾ ਹੀ ਹੈ ਕੰਮ।
ਹਾਂ ਕਹਿੰਦੀ ਧੋ ਲੋ ਧੋ ਲੋ, ਹੁਣ ਤੱਕ ਅਸੀਂ ਕੰਮਾਂ ਨੂੰ ਆਉਣ ਦਿੰਦੀਆਂ ਭਲਾ। ਮੈਂ ਤੈਅ ਕਰਦੀ ਆ।
ਨਹੀਂ ਹੋਰ ਹੁਣ ਇੱਕੋ ਜਿਹੀਆਂ ਹੈਗੀਆਂ, ਜੇ ਹੁਣ ਨਾ ਤੁਸੀਂ ਆਹ ਉਮਰ 'ਚ ਕੰਮ ਕਰੋਗੀਆਂ, ਹੋਰ ਦੱਸ ਕਦੋਂ ਕਰੋਗੀਆਂ? ਕੀ ਗੱਲਾਂ ਹੁੰਦੀਆਂ ਇਹਨਾਂ ਦੀਆਂ, ਸੰਗੀ ਲਾ ਲੈਂਦੀਆਂ ਨੇ ਫਿਰ।
ਕਿਵੇਂ ਪਿਆ ਤਾਂ ਪਾਣੀ?
ਹਾਂ ਹਾਂ, ਬਸ ਪਿਆ ਹੀ ਹੈ ਨਾ।
ਚੱਲ ਐਂ ਕਰੀ ਫਿਰ ਅੰਬਰ ਤਾਂ ਉਹ ਕਰ ਲਈ, ਪਾਣੀ ਪਿਆ ਕੇ ਨਾ ਕਹੀ ਫੜ ਲਈ ਆਪਣੇ ਨਾਲ ਚੰਗਾ।
ਹੂੰ। ਹਾਂ ਹਾਂ, ਕੋਈ ਗੱਲ ਨਹੀਂ, ਮੈਂ ਪਾਣੀ ਪਿਆ ਕੇ ਫੜ ਲਿਆਉਣਾ ਗਾ।
ਹਾਂ ਹੈਰੋਂ ਖੇਤ ਪਈ ਆ ਤੇ ਅੱਜ ਆਪਾਂ ਉਹ ਖਾਲ ਜਾ ਘੜਿਆਵਾਂਗੇ।
ਠੀਕ ਹੈ। ਠੀਕ ਹੈ ਠੀਕ ਹੈ, ਕੋਈ ਗੱਲ ਨਹੀਂ, ਮੈਂ ਪਾਣੀ ਪਿਆ ਦਾਂ, ਫੜ ਲਿਆਉਣਾ, ਘੜਿਆ ਆਵਾਂਗੇ।
ਠੀਕ ਆ ਫਿਰ, ਚੱਲ ਮੈਂ ਇਹਨੇ ਚਾਹ ਪਾਣੀ ਬਣਵਾਉਣਾ ਘੁੱਟ ਇਹਨਾਂ ਤੋਂ।
ਠੀਕ। ਹਾਂ ਹਾਂ, ਬਣਵਾ ਲਾ ਬਣਵਾ ਲਾ।
ਕਿੰਨਾ ਕੁ ਕੰਮ ਹੈ, ਦੋਨੇ ਜਾਣੀਆਂ ਸੂਟਾਂ ਨਾਲ ਹੀ ਨਹੀਂ ਰਾਜਦੀਆਂ, ਬਹਾਨੇ ਜੇ ਭਾਲਦੀਆਂ।
ਹੋਰ ਬੇਬੇ ਕਿੱਧਰ ਵਗ ਗਈਆਂ?
ਆ ਠੀਕ ਆ ਬਈ ਪਾਲੀ, ਆ ਸੇ ਆ ਮਾੜਾ ਜਿਹਾ ਗੋਹਾ ਕੂੜਾ ਜਿਹਾ ਕਰਕੇ ਹੁਣ ਚਾਹ ਦੀ ਘੁੱਟ ਮੰਗੀ ਹੈਗੀ, ਮੈਂ ਚਾਹ ਬਣ ਆਹੋ ਬਣਾਉਣ ਲੱਗ ਗਿਆ।
ਚੱਲ ਚੱਲ, ਚਾਹ ਬਣਾਉਣ ਲੱਗ ਗਿਆ? ਚੱਲ ਲੋਟ ਆ।
ਵੇ ਪਾਲੀ ਗੱਲ ਸੁਣ, ਆ ਹੁਣ ਕਹਿੰਦੀ ਵਿਆਹ ਆਈ ਜਾਂਦਾਗਾ ਤੇਰੀ ਮਾਸੀ ਦੀ ਕੁੜੀ ਦਾ, ਤੇ ਸੂਟ ਲੈ ਹੁਣ ਇਹਨਾਂ ਨੂੰ ਵਰਤਾਂ ਨੂੰ ਤਾਂ ਲਿਆ ਕੇ ਦਿੱਤੇ ਸੀਗੇ, ਹੁਣ ਹੋਰ ਸੂਟ।
ਹਾਂ ਹਾਂ ਹਾਂ।
ਆਖੇ ਸੂਟ ਵੀ ਚੰਗੇ ਪੈਂਤੀ ਪੈਂਤੀ ਸੌ ਵਾਲੇ ਲੈਣੇ ਆ। ਮੈਂ ਤਾਂ ਐਂ ਕਹਿੰਦੀ ਸੀ ਵੀ ਪੈਂਤੀ ਸੌ ਦੇ ਦੋ ਆ ਜਾਣ ਸੂਟ। ਹੈ ਆ ਜਾਣਗੇ ਨਾ?
ਬੇਬੇ ਤਿੰਨ ਵੀ ਆ ਜਾਣਗੇ। ਹਾਂ।
ਫੇਰ ਲੈ ਕੇ ਦੋਨੇ ਜਾਣੀਆਂ ਨੇ ਏਕਾ ਕਰ ਲਿਆ। ਆ ਮੈਂ ਬੂਟ ਲੈ ਆਈ ਅੱਜ, ਮੇਰੇ ਬੂਟ ਟੁੱਟੇ ਪਏ ਸੀਗੇ। ਆਖੇ ਤੂੰ ਤਾਂ ਬੂਟ ਬਾਹਲੇ ਸੋਹਣੇ ਲੈ ਆਈ, ਤੇ ਉਹਨਾਂ ਕੋਲੇ ਜੁੱਤੀਆਂ ਦਾ ਜੋੜਿਆਂ ਦਾ ਤੋੜਾਗਾ
ਅੱਛਾ ਲੈ ਤੇ ਕਹਿੰਦੇ ਮੈਂ ਬੂਟ ਲਿਆਉਣੇ ਆ, ਮੈਂ ਘਰ ਬੰਨਿਆ।
ਦੇ। ਨਾ ਨਾ ਤੂੰ ਤਾਂ ਆਖੇ ਬੁੜੀ ਆ ਕਿ ਤੈਨੂੰ ਕੀ ਲੋੜ ਆ ਗਈ?
ਬੇਬੇ ਮੇਰੀ ਗੱਲ ਸੁਣ, ਪੈਂਤੀ ਸੌ ਦੇ ਵਿੱਚ ਨਾ ਨਲੇ ਤਾਂ ਆ ਜਾਣਗੇ ਸੂਟ ਇਹਨਾਂ ਦੇ ਦੋਨਾਂ ਦੇ, ਨਲੇ ਸਾਡੇ ਦੋਨੇ ਭਰਾਵਾਂ ਦੇ ਕੁੜਤੇ ਪਜਾਮੇ ਆ ਜਾਣਗੇ, ਤੇ ਨਾਲੇ ਤੇਰਾ ਸੂਟ ਵੀ ਆ ਜੂ ਵਿੱਚ।
ਹਾਂ ਨਾ ਫੇਰ ਵੇ ਫੇਰ ਉਹ ਐਂ ਜੇ ਨਾ ਕਹਿ ਦੇਣਾ ਵੀ ਜਮੀ ਪੌਣਚੇ ਜੇ ਦਵਾ ਤੇ ਆਖਰ ਵਿਆਹ ਜਾਣਾ। ਵੇ ਗੱਲ ਸੁਣ ਮੁੰਡਿਆ, ਆ ਕਿਤੇ ਪੌਣਚੇ ਜੇ ਨਾ ਦਵਾ ਲਈ ਸੂਟ ਕਹਿਣਾ ਤੂੰ।
ਉਹ ਬੇਬੇ ਆਪ ਹੀ ਦਵਾ ਲਈ।
ਆ ਲਓ ਚੱਲ ਤੁਸੀਂ ਵੀ ਆ ਗਏ, ਪਾਣੀ ਵਾਧੇ ਪਾ ਲਿਆ ਸੀ ਚਾਹ ਦਾ ਮੈਂ।
ਚੱਲ ਪੀਓ ਚਾਹ।
ਚੱਲ ਲੋਟ ਆ, ਅਸੀਂ ਤਾਂ ਜਾਣਾ ਸੀ ਖੇਤ ਦੋਨਾਂ ਨੇ ਚਾਹ ਪੀ ਕੇ।
ਉਹ ਤਾਂ ਪਾਣੀ ਪਿਆ ਹੀ ਜਾਂਦਾ ਵਿਚਾਰਾ ਅੰਦਰ ਤਾਂ ਹਲੇ।
ਹਾਂ ਉਹਨੂੰ ਪਿਆ ਦੇਣ ਦੇ ਪਾਣੀ, ਕੋਈ ਨਹੀਂ, ਉਹਨੂੰ ਕਹਿ ਕੇ ਆਇਆ ਮੈਂ, ਮਾਂ ਤੂੰ ਪਾਣੀ ਪਿਆ ਦੇ ਫਿਰ ਆਪਾਂ ਚੱਲਦੇ ਆਂ।
ਹਾਂ ਹਾਂ
ਆ ਐਤਕੀ ਨਾ ਗੁੜ ਪਤਾ ਨਹੀਂ ਕਿਹੋ ਜਿਹਾ ਲਿਆਂਦਾ, ਆ ਕਾਲੀ ਕਾਲੀ ਚਾਹ ਬਣਦੀ ਹੈਗੀ।
ਸਹੀ ਗੱਲ ਹੈਗੀ।
ਆ ਲਓ ਫੜੋ ਚਾਹ।
ਓਏ ਗੁੜ ਕਿਹੜਾ ਚੰਗੇ ਆਉਂਦੇ ਆ ਹੁਣ, ਗੁੜ ਵੀ ਬਸ।
ਤੁਸੀਂ ਦੇਖ ਕੇ ਨਹੀਂ ਲਿਆਉਂਦੇ ਹੈਗੇ, ਤੁਸੀਂ ਸਸਤੀ ਚੀਜ਼ ਨੂੰ ਹੱਥ ਪਾਉਂਦੇ ਹੋ, ਕੰਜੂਸ ਹੋ ਤੁਸੀਂ।
ਲੈ ਦੇਖ ਲੈ ਬੇਬੇ।
ਨਾ ਦੱਸ ਤੂੰ ਹਰ ਗੱਲ 'ਚ ਕੁੜੇ ਕੰਜੂਸੀ ਕੰਜੂਸੀ ਪਰਖੀ ਜਾਨੀ ਐ। ਹੈ
ਲੈ ਬੇਬੇ, ਜਦੋਂ ਕੰਜੂਸ ਹੈਗੇ ਆ ਇਹ ਚ ਪਰਖਣ ਵਾਲੀ ਕੀ ਗੱਲ ਆ?
ਦੇਖ ਲੈ ਪਾਲੀ,
ਉਹ ਬੇਬੇ ਹੁਣ ਗੁੜ ਦੇ ਦੱਸ ਕੀ ਵਿੱਚ ਵੜੇ ਆ ਵੀ ਕਿਵੇਂ ਆ ਇਹ?
ਆ ਖਾਣ ਪੀਣ ਵਾਲੀ ਚੀਜ਼ ਦੇ ਵੀਰ ਵਿੱਚ ਨਹੀਂ ਵੜੇ ਹੈਗੇ।
ਨਹੀਂ ਉਹ ਤਾਂ ਵਿੱਚ ਨਹੀਂ ਬੜੇ ਆ, ਪੂਰੀ ਤਾਂ ਤੁਸੀਂ ਚੀਜ਼ ਨਹੀਂ ਲਿਆਉਂਦੇ। ਆ ਹਲਦੀ ਨੂੰ ਵੀਹ ਦਿਨ ਹੋ ਗਏ ਕਿ ਆਈਂ ਡੰਗਾ ਲਾ ਲਾ ਥੋੜੀ ਪਾ ਪਾ ਕੇ, ਹਲਦੀ ਵੀ ਖਤਮ ਹੋ ਰਹੀ ਆ ਆਥਣ ਦੀ ਸਬਜ਼ੀ ਵਾਸਤੇ।
ਉਹ ਕੋਈ ਨਹੀਂ ਕੋਈ ਨਹੀਂ ਫਿਰ ਲਿਆਵਾਂਗੇ,
ਬੇ ਮੰਡੀ ਗਿਆ ਨਾ ਸਮਾਨ ਜਾਂ ਪਵਾ ਲਿਆ ਤੂੰ, ਸਮਝ ਗਿਆ?
ਲਿਆ ਦੂੰ ਬੇਬੇ, ਲਿਆਉਂ ਲਿਆਉਂ ਕੋਈ ਨਹੀਂ।
ਹਾਂ
ਅੱਜ ਅਸੀਂ ਖਾਲ ਘੱਟ ਲਗੇ, ਜੇ ਟਾਈਮ ਰਹਿ ਗਿਆ ਤਾਂ ਅੱਜ ਹੀ ਲਿਆ ਦੂੰ, ਨਹੀਂ ਕੱਲ ਨੂੰ ਲਿਆ ਦੂੰਗਾ।
ਆਮਣੇ ਚਾਹ ਪੀ ਲੈ।
ਆਹੋ
ਚੱਲ ਚੰਗਾ ਤੁਸੀਂ ਪੀਓ ਚਾਹ, ਮੈਂ ਤਾਂ ਨਾਲੇ ਅਮਨ ਤੇ ਨਾਲੇ ਮੈਂ ਦੋਨੇ ਉੱਥੇ ਇਕੱਠੀਆਂ ਪੀ ਲੈਣੇ ਆ ਚਾਹ।
ਚੰਗਾ ਚੰਗਾ।
ਚੰਗਾ ਦੇਖ।
ਚੱਲ ਬੇਬੇ ਐਂ ਕਰੀ, ਸੂਟ ਜੇ ਇਹਨਾਂ ਨੂੰ ਤੂੰ ਦਵਾ ਲਈ ਪਰੇ ਫਿਰ।
ਹਾਂ ਵੇ ਪਾਲੀ ਮੇਰੀ ਗੱਲ ਸੁਣ, ਸਾਰੀਆਂ ਚੀਜ਼ਾਂ ਤਾਂ ਇਹਨਾਂ ਨੂੰ ਪੂਰੀਆਂ ਹੁੰਦੀਆਂ ਨੇ, ਇਹ ਫੇਰ ਵੀ ਨਹੀਂ ਰਾਜਦੀਆਂ ਹੈਗੀਆਂ, ਸੂਟਾਂ ਨਾਲ ਹੀ ਨਹੀਂ ਰਾਜਦੀਆਂ। ਲੈ ਦੱਸ ਕੀ ਕਰਾਂ ਮੈਂ?
ਬੇਬੇ ਪਤਾ ਨਹੀਂ ਕੀ ਹੋਇਆ ਇਹਨਾਂ ਦੇ ਦਿਮਾਗ ਨੂੰ, ਐ ਨਹੀਂ ਸੋਚਦੀਆਂ ਵੀ ਕਬੀਲਦਾਰੀ ਬਹੁਤ ਚਲਾਉਣੀ ਔਖੀ ਐ।
ਹਾਂ ਨਾਲੇ ਸਾਰੀ ਚੀਜ਼ ਘਰੇ ਪੂਰੀ ਲਿਆ ਕੇ ਦਿੰਦੇ ਆ। ਆ ਦੇਖ ਲੈ ਵੱਡੀ ਵੀ ਛੋਟੀ ਵੀ ਉਹੋ ਜੀ ਹੋ ਜੂਗੀ ਸੁਣ ਸੁਣ ਕੇ ਗੱਲਾਂ ਇਹਦੀਆਂ।
ਹਾਂ ਬੇ ਬੇਬੇ ਮੈਨੂੰ ਐਂ ਦੱਸ, ਕਦੇ ਆਪਣੇ ਘਰੇ ਕੋਲੇ ਤਾਂ ਨਹੀਂ ਕੋਈ ਆਉਂਦੀ ਇਹਨਾਂ ਨੂੰ ਕਿਤੇ ਉਂਗਲਾਂ ਉਂਗਲਾਂ ਲਾਉਂਦੀ ਹੋਵੇ ਤੇ ਸਿਖਾਉਂਦੀ ਹੋਵੇ ਇਹਨਾਂ ਨੂੰ?
ਹਾਂ ਹਾਂ ਓਹੋ ਤੈਨੂੰ ਮੈਂ ਗੱਲ ਭੁ- ਦੱਸਣਾ ਭੁੱਲ ਗਈ। ਆ ਤੇਰੀ ਤਾਈ ਹੈ ਨਾ, ਉਹਦੇ ਕੋਲੇ ਬਾੜੇ 'ਚ ਖੜ ਜਾਂਦੀ ਆ ਮਾੜਾ ਮੋਟਾ।
ਅੱਛਾ ਠੀਕ ਹੈ।
ਹਾਂ ਸਮਝ ਆ ਗਈ। ਮੈਂ ਤਾਂ ਕਦੇ ਇਹਨਾਂ ਦੇ ਮਗਰ ਨਹੀਂ ਗਈ ਵੀ ਚੱਲ ਦੋਨੇ ਜਾਣੀਆਂ ਵਗ ਜਾਂਦੀਆਂ ਨੇ, ਮੈਂ ਤਾਂ ਚੱਲ ਘਰੇ ਬੈਠੀ ਰਹਿੰਦੀ ਹੈਗੀ, ਮੇਰੀ ਤਾਂ ਆਦਤ ਨਹੀਂ ਹੈਗੀ ਕਿਸੇ ਦੇ ਖੜਨ ਬੈਠਣ ਦੀ।
ਹਾਂ ਮੈਂ ਕਹਿ ਕੇ ਆਵਾਂ ਤਾਈ ਨੂੰ ਫਿਰ?
ਦੇਖ ਲੈ ਭਾਈ, ਅੱਜ ਕਿਤੇ ਦੁਬਾਰੇ ਆਪਾਂ ਸੁਣ ਲਿਆ ਨਾ ਵੀ ਇਹ ਤਾਈ ਦਾ ਨਾਂ ਲੈਂਦੀ ਆ ਬਾਹਲੀ ਫਕਰੀ ਨਾਲ, ਤਾਈ ਕਿਤਾਂ ਆਏ ਆ ਤਾਈ ਆਏ ਆ, ਤੇ ਫੇਰ ਜ਼ਰੂਰ ਕਹਿਣਾ ਪਊ, ਨਹੀਂ ਤਾਂ ਘਰ ਖਰਾਬ ਕਰਿਆ ਹੀ ਪਿਆ ਫੇਰ ਆਪਣਾ।
ਉਹ ਬੇਬੇ ਹੁਣ ਤਾਈ ਦਾ ਤਾਂ ਮੁੰਡਾ ਫੌਜੀ ਆ, ਉਹ ਤਾਂ ਕੁਛ ਮਰਜ਼ੀ ਲਈ ਚੱਲੇ, ਆਪਾਂ ਉਹਦੇ ਨਾਲ ਰਲ ਕੇ ਪੜਾਂ ਦੀ।
ਹਾਂ ਵੇ ਬਸ ਪੁੱਤ, ਇਹ ਤਾਂ ਫਿਰ ਇਹਨਾਂ ਦਾ ਵੀ ਦਿਮਾਗ ਚਾਹੀਦਾਗਾ, ਇਹ ਮਗਰ ਕਿਉਂ ਲੱਗਦੀਆਂ ਨੇ?
ਉਹੀ ਤਾਂ ਗੱਲ ਆ।
ਦੋਨੇ ਨਾ ਇੱਕ ਗੱਲ ਕਹਿੰਦੀਆਂ, ਉਹ ਉਹ ਉਹਦੇ ਉੱਤੋਂ ਦੀ ਬੋਲਦੀ ਆ, ਉਹ ਉਹਦੇ ਉੱਤੋਂ ਦੀ ਬੋਲਦੀ ਹੈਗੀ।
ਚੱਲ ਕੋਈ ਨਹੀਂ ਬੇਬੇ, ਚੱਲ ਬੇਬੇ ਐਂ ਕਰੀ, ਉੱਥੇ ਦਸ ਹਜ਼ਾਰ ਰੁਪਿਆ ਪਿਆ ਅਲਮਾਰੀ 'ਚ, ਤੇ ਇਹਨਾਂ ਨੂੰ ਲੈ ਜੀ ਜਾ ਤੇ ਸੂਟ ਸਾਟ ਜੇ ਲਿਆ ਦੀ ਇਹਨਾਂ ਨੂੰ ਕਹੇ ਮਗਰ।
ਹਾਂ। ਅੱਛਾ, ਲੈ ਕੇ ਪਾਲੀ ਅਖੇ ਇਹਨਾਂ ਨੂੰ ਲੈ ਜੀ। ਮੈਂ ਇਹਨਾਂ ਨੂੰ ਕਿਉਂ ਪੁੱਠਾ ਸੁਭਾਅ ਪਾਉਨੇ ਆਪਾਂ? ਇਹ ਤਾਂ ਫਿਰ ਉੱਥੇ ਆਹ ਸੂਟ ਸਟਿਆ ਤਾਂ ਆਹ ਸਟਿਆ ਤਾਂ ਮਹਿੰਗੇ ਤੋਂ ਮਹਿੰਗੇ ਨੂੰ ਹੱਥ ਪਾਉਣਗੇ। ਬਈ ਮੈਂ ਤਾਂ ਆਪਦੇ ਹਿਸਾਬ ਨਾਲ ਲਿਆ ਦੂੰਗੀ, ਜ਼ਰੂਰੀ ਨਹੀਂ ਹੈਗਾ ਆ ਵਾਧੂ ਹੈ ਇਹਨਾਂ ਨੂੰ ਹਜ਼ਾਰ ਪੰਦਰਾਂ ਸੌ ਵਾਲਾ ਸੂਟ ਬਹੁਤ ਹੈਗਾ, ਇਹ ਵੀ ਬਹੁਤ ਮਹਿੰਗਾ ਜੇ ਮੰਨਿਆ ਜਾਵੇ ਤਾਂ।
ਉਹ ਬੇਬੇ ਫਿਰ ਐਂ ਨਾ ਆਖਣ ਵੀ ਸਾਡੀ ਪਸੰਦ ਨਹੀਂ ਹੈਗਾ।
ਹਾਂ, ਕੋਈ ਕੁਛ ਨਹੀਂ ਹੁੰਦਾ, ਮੈਨੂੰ ਪਤਾ ਇਹਨਾਂ ਦੇ ਵੱਡੀ ਦੇ ਕਿਹੜਾ ਰੰਗ ਜੱਚਦਾ ਤੇ ਛੋਟੀ ਦੇ ਕਿਹੜਾ ਰੰਗ ਜੱਚਦਾ, ਮੈਂ ਆਪੇ ਲਿਆ ਦੂੰਗੀ।
ਚੱਲ ਚੰਗਾ ਲਿਆ ਦੀ ਫਿਰ।
ਹਾਂ, ਐਵੇਂ ਨਾ ਤੁਸੀਂ ਟੈਨਸ਼ਨ ਲਿਆ ਕਰੋ।
ਮੇਰੀ ਗੱਲ ਸੁਣ, ਛੋਟੇ ਨੂੰ ਕੁੜਤਾ ਪਜਾਮਾ ਲਿਆ ਦੀ, ਮੇਰਾ ਤਾਂ ਕੋਈ ਨਹੀਂ, ਮੇਰੇ ਕੋਲ ਤਾਂ ਹੈਗੇ ਆ।
ਹਾਂ, ਚੱਲ ਇੱਕ ਕੁੜਤਾ ਪਜਾਮਾ ਤੈਨੂੰ ਵੀ ਲਿਆ ਦੂੰਗੀ, ਕੋਈ ਨਹੀਂ।
ਚੱਲ ਕੋਈ ਨਹੀਂ ਬੇਬੇ, ਉਹ ਨਾ ਆਖੇ ਵੀ ਮੈਨੂੰ ਨਹੀਂ ਲਿਆ ਕੇ ਦਿੱਤਾ।
ਹਾਂ, ਆਹੋ ਆਹੋ, ਗੱਲ ਠੀਕ ਹੈ।
ਹਾਂ
ਨਾਲੇ ਇਹਨਾਂ ਨੂੰ ਬਾਹਲਾ ਨਾ ਪੂਛ ਪੂਛ ਜਿਹਾ ਕਰਿਆ ਕਰੋ ਤੁਸੀਂ।
ਨਾ ਨਾ ਬੇਬੇ, ਅਸ ਤਾਂ ਆਪਦਾ ਕੰਮ ਧੰਦੇ।
ਹਾਂ, ਜਿੰਨਾ ਚਿਰ ਮੈਂ ਜਿਉਂਦੀ ਆ ਨਾ ਮੇਰੀ ਚੱਲੂ, ਕੋਈ ਲੋੜ ਨਹੀਂ ਹੈਗੀ ਇਹਨਾਂ ਤੋਂ ਪੁੱਛ ਗੱਲ ਕਰਨ ਦੀ।
ਬਸ ਠੀਕ ਆ, ਚੱਲ ਚੰਗਾ ਬੇਬੇ, ਮੈਂ ਨਾ ਉੱਥੇ ਜਾ ਕੇ ਪੀਣਾ ਚਾਹ, ਨਾਲੇ ਥੋੜਾ ਭੁੱਖ ਜੀ ਲੱਗੀ ਪਈ ਆ, ਮੈਂ ਕਿਹਾ ਚੱਲ ਇੱਕ ਪਿੰਨੀ ਜੀ ਖਾ ਲਾ।
ਆਹੋ, ਚੱਲ ਪੀ ਲੈ ਪੀ ਲੈ, ਚੱਲ ਆਹੋ ਖਾ ਲਾ ਖਾ ਲਾ, ਚੱਲ ਠੀਕ ਆ। ਮੈਂ ਹੀ ਲਿਆ ਕੇ ਦੂੰ ਸੂਟ, ਐਵੇਂ ਮਸਤਾਈ ਜਾਊ ਇਹਨਾਂ ਨੂੰ, ਜਿਆਦੇ ਚੰਬਲ ਜਾਣਗੀਆਂ ਫਿਰ ਸਿਰ ਚੜ ਜਾਣਗੀਆਂ, ਮੁੜ ਕੇ ਲੈਣੀਆਂ ਔਖੀਆਂ ਹੋ ਜਾਂਦੀਆਂ ਨੇ।
ਰਣਜੀਤ ਗਿਆ ਨੀ ਫਿਰ ਵਿਆਹ?
ਜਾਊਂਗਾ ਯਾਰ,
ਤੇ ਕੱਪੜੇ ਲੈਂਦੇ?
ਬਸ ਅੱਜ ਜਾਣਾ ਸੀਗਾ ਮੈਨੂੰ ਲੱਗਦਾ, ਅੱਜ ਲੈ ਕੇ ਆਊਂਗਾ।
ਅੱਛਾ, ਕਿਤਨੇ ਕੁ ਪੈਸੇ ਲਾਏਂਗੇ ਫਿਰ ਕੱਪੜਿਆਂ ਤੇ?
ਲਾਵਾਂਗੇ ਪੰਜ ਛੇ ਹਜ਼ਾਰ ਤਾਂ।
ਇਹਨਾਂ ਦਾ ਕੋਈ ਫਾਇਦਾ ਨਹੀਂਗਾ, ਉਹਨੇ ਤਾਂ ਇੱਕ ਦਿਨ ਹੁੰਦੇ ਆ।
ਉਹ ਰਤਨ
ਹਾਂ ਬਾਈ, ਅੰਦਰ ਹੀ ਆ।
ਕਿੱਥੇ ਆ?
ਕੌਣ ਆ?
ਅੰਬਰ ਤਾਂ
ਆ ਜਾ ਬਾਈ, ਅੰਦਰ ਹੀ ਆ ਜਾ।
ਕੋਈ ਨਹੀਂ, ਦੋ ਤਿੰਨ ਸੂਟ ਲੈ ਆਵਾਂਗੇ।
ਠੀਕ ਹੈ, ਕਦੋਂ ਚੱਲੇਗਾ?
ਬਸ ਆਪਾਂ ਇੱਕ ਦੋ ਦਿਨ ਹੀ ਪਹਿਲਾਂ ਚੱਲਾਂਗੇ।
ਚੱਲ ਮੈਨੂੰ ਦੱਸ ਦੀ ਫਿਰ, ਫਿਰ ਮੈਂ ਵੀ ਬਾਈ ਨੂੰ ਨਾਲੇ ਮੈਂ ਲਿਆਉਂਗਾ।
ਚੰਗਾ, ਕੋਈ ਨਹੀਂ, ਦੱਸ ਦੂੰਗਾ। ਕੋਈ ਨਹੀਂ, ਦੱਸ ਦੂੰਗਾ।
ਠੀਕ ਹੈ।
ਉਹ ਚਾਚਾ ਇਹ ਤਾਂ ਗਾਲਾਂ ਦੇਊਗਾ ਇੱਥੇ ਬੈਠਾ।
ਉਹ ਤੂੰ ਇੱਥੇ ਹੀ ਬੈਠਾ ਰਹਿਣਾ ਸਾਰਾ ਦਿਨ ਓਏ, ਪੜ੍ਹ ਪੁੜ ਲਿਆ ਕਰ।
ਚਾਚਾ ਮੈਂ ਤਾਂ ਕਿਤਾਬ ਲੈਣ ਆਇਆ ਸੀਗਾ।
ਅੱਛਾ, ਉਹ ਰਤਨ ਕਹੀ ਲੈ ਕੇ ਜਾਣੀ ਸੀਗੀ ਖਾਲ।
ਹਾਂ ਬਾਈ, ਬਾਹਰ ਬਰਾਂਡੇ 'ਚ ਪਈ ਆ।
ਚੱਲ ਫਿਰ ਆ ਜਾ, ਮੈਨੂੰ ਕਹੀ ਦੇ ਫਿਰ, ਵੱਡਾ ਬਾਈ ਉਡੀਕੀ ਜਾਂਦਾ, ਖਾਲ ਘੜਨ ਜਾਣਾਗਾ।
ਆ ਜਾ ਚੱਲ
ਆ ਜਾ।
ਆ ਪਈ ਅੰਬਰ ਤੇ ਆ ਜਾ ਕਹੀ ਲੈ ਫੜਾ ਜੀ ਕੱਲ ਕੋਲ ਨੂੰ। ਚੰਗਾ, ਮੇਰੀ ਪਾਣੀ ਦੀ ਵਾਰੀ ਆ।
ਨਾ ਨਾ ਕੋਈ ਗੱਲ ਨਹੀਂ।
ਚੱਲ ਮੈਂ ਵੀ ਜਾਣਾ। ਚੰਗਾ ਫਿਰ।
ਚੱਲ ਜਾ।
ਆਮਣੇ ਆਪਣੇ ਟੱਬਰ ਦੀਆਂ ਤਾਂ ਨਾ ਸਾਰਾ ਦਿਨ ਚਾਹਾਂ ਹੀ ਨਹੀਂ ਲੋਟ ਆਉਂਦੀਆਂ, ਫੇਰ ਕਹਿ ਦਿੰਦੇ ਨੇ ਖਰਚਾ ਇੰਨਾ।
ਸੱਚੀ ਗੱਲ ਹੈ, ਚਾਰ ਵਾਰੀ ਚਾਹ ਬਣ ਗਈ ਇਦੋਂ ਪਹਿਲਾਂ। ਲੈ ਫਿਰ ਹੁਣ ਕੀ ਕਰੀਏ?
ਨਹੀਂ ਮੈਨੂੰ ਐਂ ਦੱਸ, ਆਪਣੀ ਬੁੜੀ ਇੰਨੀ ਸੂਮਣੀ ਕਿਉਂ ਆ?
ਹਾਂ
ਤੂੰ ਘਰੇ ਹੀ ਜਾਏਂਗਾ ਹੁਣ ਚਾਚਾ?
ਹਾਂ ਹਾਂ, ਘਰੇ ਜਾਣਾ।
ਚੱਲ ਮੈਂ ਮੰਮੀ ਵਰਗੇ ਕੋਲ ਜਾਇਆ ਮੈਂ ਉੱਧਰ।
ਰਣਦੀਪ, ਸੁੱਕਦੀਆਂ ਤਾਂ ਹੈ ਨਹੀਂ, ਐ ਕਰ ਗਿੱਲੀਆਂ ਨੇ ਹੁਣ ਨਾ ਘਰੇ ਲੈ ਜਾਣ ਜੋਗੀਆਂ।
ਨਹੀਂ ਐਂ ਕਰ, ਆ ਤਾਂ ਵਾਲੀਆਂ ਗਿੱਲੀਆਂ ਪਈਆਂ ਨੇ।
ਐ ਕਰ ਇਹਨਾਂ ਨੂੰ।
ਬੂ ਇੱਕ ਵੀ ਪਾਥੀ ਸੁੱਕੀ ਨੀ, ਬੇਬੇ ਤਾਂ ਗਾਲਾਂ ਦੇਊਗੀ, ਆਖੂਗੀ ਮੈਂ ਤਾਂ ਤੁਹਾਨੂੰ ਤਾਂਹੀਓ ਕਹਿੰਦੀ ਸੀਗੀ ਵੀ ਭਾਈ।
ਮੰਮੀ ਕੀ ਕਰੀ ਜਾਂਦੇ ਹੋ ਤੁਸੀਂ?
ਵੇ ਤੂੰ ਕਿੱਧਰੋਂ ਆਇਆ ਮੈਨੂੰ ਐਂ ਦੱਸ।
ਮੈਂ ਤਾਂ ਉਹ ਰਤਨ ਕੀ ਗਿਆ ਸੀਗਾ।
ਕੀ ਕਰਨ ਲੱਗ ਗਿਆ ਸੀਗਾ?
ਉਹੀ ਬੁੱਕ ਜੀ ਲੈਣ ਗਿਆ ਸੀਗਾ, ਨਾਲੇ ਮਿਲੀ ਨਹੀਂ ਫਿਰ ਮੈਨੂੰ।
ਅੱਛਾ, ਆ ਬੇਬੇ ਤੋਂ ਲੈ ਜੀ ਪੰਜਾਹ ਰੁਪਈਏ, ਲੈ ਆਈ, ਐਵੇਂ ਮੰਗਦਾ ਫਿਰਦਾਗਾ ਉਹ ਵਿਚਾਰਾ ਕਿੰਨਾ ਕੁ ਟਾਈਮ ਦੇ।
ਕੀ ਲਿਆਉਣਾ ਇਹਨੇ?
ਉਹ ਤਾਂ ਕਾਪੀ ਤਾਂ ਛੱਡ, ਤੇ ਰਤਨ ਕੱਪੜੇ ਕਹਿੰਦਾ ਸੀ ਆਪਾਂ ਕੱਪੜੇ ਲੈਣ ਜਾਵਾਂਗੇ, ਕਹਿੰਦਾ ਵਿਆਹ ਵਾਸਤੇ।
ਅੱਛਾ ਹਾਂ ਸੱਚ, ਵਿਆਹ ਵੀ ਆ ਰਿਹਾ ਹਨਾ।
ਮੈਂ ਤਾਂ ਇੱਕ ਕੋਟ ਪੈਂਟ ਲੈ ਕੇ ਆਉਂਗਾ।
ਆਹੋ ਦੇਖ ਲੈ ਕੋਟ ਪੈਂਟ ਆ ਦਬਾਉਂਦੀ ਆ ਤੇਰੀ ਦਾਦੀ ਕੋਟ ਪੈਂਟ।
ਵੀ ਕਿੱਥੇ ਤੇਰੀ ਦਾਦੀ ਦਵਾਉਣ ਵਾਲੀ, ਉਹ ਤਾਂ ਸਾਡੇ ਸੂਟਾਂ ਨੂੰ ਵੀ ਜਵਾਬ ਦੇਗੀ ਸੀਗੀ। ਕੋਟ ਪੈਂਟ ਨਹੀਂ ਦਵਾਉਂਦੀ ਹੈਗੀ, ਕੰਜੂਸ ਨਹੀਂ ਆ ਉਹ ਤਾਂ।
ਮੈਂ ਤਾਂ ਕਹੂੰਗਾ ਉਹਨੂੰ ਮੈਨੂੰ ਕੋਟ ਪੈਂਟ ਦਵਾ, ਨਹੀਂ ਮੈਂ ਤਾਂ ਵਿਆਹ ਨਹੀਂ ਜਾਂਦਾ।
ਤੂੰ ਤਾਂ ਕਹਿ ਦੇਂਗਾ, ਕਹੇ ਨਾਲ ਕਿਹੜਾ ਫਰਕ ਪੈਂਦਾ, ਜਾਂ ਤਾਂ ਤੇਰੇ ਪਿਓ ਨੂੰ ਕਹੀਂ।
ਚੱਲ ਡੈਡੀ ਨਾਲ ਗੱਲ ਕਰਦਾ ਜਾ ਕੇ ਮੈਂ। ਆ ਜਾਓ ਤੁਸੀਂ ਵੀ, ਚਾਹ ਬਣਾ ਕੇ ਦੇ ਦਿਓ ਮੈਨੂੰ।
ਆਹੋ ਡੈਡੀ ਨਾਲ ਕਰ।
ਕੀ ਪਤਾਗਾ, ਤਾਈ ਦੇਖ ਲੈ, ਦੇਖੀ ਕਿੰਨਾ ਕੁਛ ਲਿਆ ਲਿਆ ਦਿੰਦੀ ਆਪਦੀ ਨੂੰਹ ਨੂੰ, ਪਤਾ ਨਹੀਂ ਇਹ ਤਾਂ ਕਿਹੇ ਜੀ ਹੈਗੀ।
ਹਾਂ ਹਈ ਪਾਥੀ ਪੁੱਤ।
ਨਹੀਂ ਨਾ ਤੂੰ ਭੰਨੀ ਨਾ ਜਾ, ਮੈਂ ਕਿਹਾ ਰੱਖ ਦੇ, ਆਪੇ ਸੁੱਕ ਜਾਣਗੀਆਂ ਇੱਥੋਂ। ਆਏ ਉਧਰੋਂ ਦੇਖ ਲੈਨੇ ਆਪਾਂ ਦੂਜੇ ਪਾਸੇ, ਫਿਰ ਸੁੱਕੀਆਂ ਤੇ ਲਿਜਾਣੀਆਂ ਹੀ ਪੈਣਗੀਆਂ।
ਹਾਂ ਚੱਲ ਹੋ ਉਧਰੋਂ ਦੇਖਦੇ ਆਂ ਜਾ। ਨੀ ਤਾਈ ਦਾ ਤਾਂ ਕੀ ਅੰਤ ਆ ਭੈਣੇ, ਤਾਈ ਵਰਗੀ ਤਾਂ ਕਿੱਥੇ ਬਣ ਜੂਗੀ ਕੋਈ।
ਹੋਰ ਤਾਈ ਦਾ ਸੁਭਾਅ ਤਾਂ ਬਾਹਲਾ ਵਧੀਆ ਹੈਗਾ, ਆਪਣੀ ਤਾਂ ਬੁੜੀ ਬਾਹਲੀ ਖਰਾਬ ਹੈ। ਜਮੇ ਨਹੀਂ ਹੈਗੀ ਵੀ ਆਪਾਂ ਉਹਦੇ ਧੀ ਪੁੱਤਾਂ ਮਾੜਾ ਮੋਟਾ ਤਾਂ ਸੋਚੇ।
ਆ ਪਾ ਲਾ ਟੋਟੇ ਜੇ।
ਆ ਲੈ ਜਾ।
ਨੀ ਆ ਕੁੜੀਆਂ ਵਾਰੀ ਆਜੂ ਬਥੇਰਾ, ਐ ਨੀ ਪਤਾ ਕਿੱਧਰੋਂ ਕੱਢਦੀ ਐ ਪੈਸੇ, ਉਹਦੀ ਬੋਚਕ ਦੇਣੇ ਕੱਢ ਕੇ ਫੜਾ ਦਿੰਦੀ ਹੈਗੀ।
ਹਾਂ ਉਹਨੂੰ ਤਾਂ ਬਥੇਰਾ ਉਹ ਕਰਦੀ ਹੁੰਦੀ ਆ, ਸਵੇਰੇ ਫੋਨ ਕਰੀ ਜਾਂਦੀ ਸੀ, ਕਹਿੰਦੀ ਤੇਰਾ ਕਿਹੜੇ ਰੰਗ ਦਾ ਸੂਟ ਲੈ ਕੇ ਆਵਾਂ, ਪੁੱਛੀ ਜਾਂਦੀ ਸੀ।
ਭੈਣੇ ਗਿੱਲ। ਹਾਂ
ਸੱਚ ਅੱਜ ਤੜਕੇ ਮੈਂ ਤੈਨੂੰ ਦੱਸਣਾ ਭੁੱਲ ਗਈ।
ਆ ਨੀ ਐ ਕਰ, ਆਪਾਂ ਉਹ ਚ ਪਾਣੀ ਤੱਤੇ ਵਾਲੇ ਗੀਜ਼ਰ ਚ ਪਾ ਦਾਂਗੇ, ਆਹੀ ਚੁੱਕ ਕੇ ਪਾ ਲਾ।
ਹੋਰ ਨਹੀਂ ਆ ਵੀ ਗਿੱਲੀਆਂ ਪਈਆਂ ਨੇ, ਆਹੀ ਪਾਲਾ। ਹੋਰ ਤੇ ਜਮੀ ਗਿੱਲੀਆਂ ਪਈਆਂ ਨੇ, ਕਿੱਥੇ ਸੁੱਕਦੀਆਂ, ਅੱਜ ਲੱਗੀ ਆ ਧੁੱਪ।
ਨੀ ਚੰਗਾ, ਬੁੜੀ ਨੂੰ ਨਾ ਕਹੀਂ ਵੀ ਗਿੱਲੀਆਂ ਪਈਆਂ ਨੇ, ਆਖੂਗੀ ਦਸ ਦਿਨਾਂ ਬਾਅਦ ਤਾਂ ਤੁਸੀਂ ਬਾੜੇ ਕਣੀ ਪਾਥੀਆਂ ਕਣੀ ਜਾਂਦੇ ਹੋਗੀਆਂ, ਆ ਤੁਹਾਡੇ ਹੱਥ ਲਿਬੜਦੇ ਨੇ।
ਚੱਲ ਆਹ ਪਾਲਾ ਬਸ, ਇਹੀ ਗੀਜ਼ਰ ਚ ਪਾ ਦਾਂਗੇ।
ਮੈਨੂੰ ਤਾਂ ਕੀ ਆ, ਤੈਨੂੰ ਵੱਧ ਸੁਣਾਊਗੀ ਏ।
ਚੱਲ ਕੋਈ ਨਾ ਪਾਲਾ। ਆ ਬੇਬੇ ਨੀ ਤੁਰੀ ਆਉਂਦੀ?
ਨੀ ਹਾਂ ਹਾਂ ਆ ਗਈ।
ਬੇਬੇ ਕਿੱਧਰ ਚੱਲ ਪਈ?
ਕਿੱਧਰ ਤਾਂ ਚੱਲ ਪਈ, ਕਿਹੜੇ ਵੇਲੇ ਦੀਆਂ ਆਈਆਂ ਕੁੜੇ? ਬਾੜੇ 'ਚ ਇੱਥੇ ਗੱਲਾਂ ਹੀ ਮਾਰੀ ਜਾਂਦੀਆਂ ਹੋਗੀਆਂ।
ਬੇਬੇ ਉਹ ਪਾਥੀਆਂ ਜੀਆਂ ਠੀਕ ਕਰਦੇ ਸੀਗੇ।
ਨਾ ਬੇਬੇ ਮੇਰੀ ਗੱਲ ਸੁਣ, ਇੰਨੀਆਂ ਪਾਥਾਂ ਪਾਥੀਆਂ ਤਾਂ ਆ ਥੱਲਤੀਆਂ, ਫਿਰ ਇਧਰੋਂ ਅਸੀਂ ਲੱਦ ਫਲੱਦ ਕੀਤੀਆਂ ਗਈਆਂ, ਫਿਰ ਕੀ ਹੋ ਗਿਆ?
ਚੱਲ ਚੰਗਾ, ਘਰੇ ਟਾਈਮ ਨਾਲ ਵਗ ਜਾਓ, ਨਾਲੇ ਮੁੰਡੇ ਖੇਤ ਗਏ ਹੋਏ ਆ, ਠੀਕ ਹੈ ਨਾ?
ਨਾ ਤੂੰ ਕਿੱਧਰ ਚੱਲੀ ਝੋਲਾ ਜਿਹਾ ਚੱਕ ਕੇ?
ਮੈਂ ਤਾਂ ਮੰਡੀ ਚੱਲੀ ਹੈਗੀ, ਠੀਕ ਹੈ? ਆ ਸੋਡਾ ਹੀ ਜੱਬ ਖਾਨਾ ਕਰਕੇ ਆਉਣੀ ਆ।
ਹਾਏ ਬੇਬੇ, ਅਸੀਂ ਤਾਂ ਆਪ ਜਾਵਾਂਗੇ ਮੰਡੀ ਨਾਲ ਭਾਈ, ਸਾਨੂੰ ਨੀ ਪਸੰਦ ਆਉਂਦੇ ਤੇਰੇ ਸੂਟ।
ਬੇਬੇ ਖੜ ਜਾ, ਤੂੰ ਸੂਟ ਲੈ ਕੇ ਆਏਂਗੀ ਸਾਡੇ?
ਆਹੋ, ਮੈਂ ਆਪੇ ਲੈ ਕੇ ਆਊਂ, ਮੈਨੂੰ ਕਹਿ ਕੇ ਗਿਆਗਾ, ਪਾਲੀ ਕਹਿ ਕੇ ਗਿਆਗਾ।
ਹਾਏ ਦੇਖੀ ਬੇਬੇ ਮੇਰੀ ਗੱਲ, ਬੇਬੇ ਇਸ ਤਾਂ ਹੁਣ ਵਾਲੇ ਬੈਲ ਬਟਨੀ ਚੱਲੀ ਹੈਗੀ, ਦੋ ਦੋ ਸੂਟ ਤਾਂ ਉਹ ਉਹ ਲਿਆਵਾਂਗੀਆਂ, ਇੱਕ ਵਧੀਆ ਲਿਆਵਾਂਗੀ ਆਪਦੀ ਪਸੰਦ ਦੀ, ਪਸੰਦ ਦਾ ਸੋਹਣਾ ਜਿਹਾ।
ਬੇਬੇ ਇੱਕ ਇੱਕ ਤਾਂ ਭਈ ਅਮਨ ਜਾਗੋ ਵਾਸਤੇ ਵੀ ਚਾਹੀਦਾ ਸੱਚ।
ਤੁਸੀਂ ਤਾਂ ਜਮੀ ਹੱਦ ਕਰੀ ਜਾਂਦੀ ਹੋਗੀਆਂ।
ਬੇਬੇ ਹੱਦ ਨੀ ਕਰਦੇ ਆ, ਤੇਰੀ ਭੈਣ ਦੀ ਕੁੜੀ ਦਾ ਵਿਆਹ ਗਾ, ਤੇਰੀ ਭਾਣਜੀ ਦਾ, ਸਾਨੂੰ ਕੀ ਹੈਗਾ ਜਲੂਸ ਕਢਾ ਲਈ।
ਕੋਈ ਨੀ, ਮੈਨੂੰ ਤਾਂ ਜਿਵੇਂ ਮੁੰਡੇ ਨੇ ਕਹਿਤਾ ਨਾ, ਮੈਂ ਤਾਂ ਉਵੇਂ ਚੱਲੂ, ਚੁੱਪ ਕਰਕੇ ਆਪਦਾ ਘਰੇ ਵਗ ਜਾਓ ਟਾਈਮ ਨਾਲ,
ਲੈ
ਬੇਬੇ ਚੱਲੇਂਗੀ ਤਾਂ ਹੈਗੀ, ਸਾਡਾ ਸੂਟ ਜੇ ਇੱਕ ਇੱਕ ਲਿਆਵੇਂਗੀ, ਪੈਂਤੀ ਪੈਂਤੀ ਸੌ ਵਾਲਾ ਸੂਟ ਹੋਣਾ ਚਾਹੀਦਾ।
ਮੈਂ ਤਾਂ ਜਾਨੀ ਆ।
ਨਹੀਂ ਅਸੀਂ ਤਾਂ ਪਾਉਂਦੀਆਂ ਨਹੀਂ ਫਿਰ ਵਿਆਹ 'ਚ ਇੱਥੇ ਜਲੂਸ ਕੱਢਦੀਆਂ ਸਸਤੇ ਜੇ ਪਾ ਕੇ।
ਹਾਂ
ਵੀ ਸੋਨੂੰ ਕਿਤੇ ਹੋਰ ਨਾ ਮੈਂ ਲਿਆਦਾ ਪੰਜ ਪੰਜ ਹਜ਼ਾਰ ਵਾਲਾ ਕੱਲਾ, ਠੀਕ ਜੋ।
ਲੈ ਦੇਖ ਲੈ, ਹਾਏ ਬਾਈ ਨੇ ਕੀ ਕਹਿਤਾ ਹੁਣ ਬਾਈ
ਹਾਏ ਕੀ ਪਤਾ, ਉਹਨੂੰ ਤਾਂ ਮੈਂ ਦੇਊਂਗੀ ਪਤਾ। ਨਹੀਂ ਆਪਣੀ ਬੁੜੀ ਐਡੀ ਮਾੜੀ ਕਾਹਤੋਂ ਇੱਕ ਨੂੰ ਲੈ ਜਾਂਦੀ ਜੇ ਦੋਨਾਂ ਨੂੰ ਨੀ ਲੈ ਕੇ ਜਾਣਾ।
ਕੀ ਪਤਾ ਹੈਗਾ, ਆ ਚੱਕ ਲਊਗੀ ਦੇਖੀ ਸਸਤੇ ਜੇ, ਉੱਥੇ ਫੇਰ ਬੇਇੱਜ਼ਤੀ ਹੋ ਜੂ, ਵਿਆਹ 'ਚ ਇੰਨੇ ਵੱਡੇ ਵੱਡੇ ਰਿਸ਼ਤੇਦਾਰ ਆਉਣਗੇ।
ਮੈਂ ਤਾਂ ਜਾਂਦੀ ਨੀ ਭੈਣੇ ਵਿਆਹ, ਜੇ ਤੈਂ ਜਾਣਾ ਹੋਇਆ ਵਗ ਜੀ।
ਮੈਂ ਵੀ ਨਹੀਂ ਜਾਂਦੀ ਫਿਰ, ਮੈਂ ਕਿਉਂ ਪਾ ਕੇ ਜਾਵਾਂ ਸੜੇ ਜਿਹੇ ਸੂਟ?
ਆ ਜਾ ਆ ਜਾ, ਆ ਪਾਥੀਆਂ ਪਾ ਲਈਏ ਸੁੱਕੀਆਂ।
ਬਸ ਸੜੇ ਕਿਹੜੀਆਂ ਪਾਥੀਆਂ ਸੁੱਕੀਆਂ ਨਹੀਂ ਕਰੀਆਂ ਨੇ, ਆਇਆ ਬਸ ਘਰੇ, ਮੈਂ ਤਾਂ ਮੂਡ ਖਰਾਬ ਕਰਤਾ।
ਨੀ ਘਰੇ ਇਹਨਾਂ ਦਾ ਮੱਥਾ ਤਾਂ ਡੰਮਣਾ ਹੀ ਪਊਗਾ।
ਪਾਲਾ ਇਹ ਤੇ ਦੋ ਜਿਹੜੀਆਂ ਪਾਉਣੀਆਂ ਨੇ।
ਬਸ ਆ ਜਾ।
ਦੋ ਹੀ ਪੈਣਗੀਆਂ। ਇੱਕ ਤਾਂ ਨਾ ਤੂੰ ਬੱਠ, ਹਾਏ ਸਾਰਾ ਗਿਆ ਬੱਠਲ, ਚੱਕ ਲਾ। ਭੈਣੇ ਤਾਂ ਸਾਰੀਆਂ ਹੀ ਗਿੱਲੀਆਂ ਪਈਆਂ ਨੇ।
ਗਿੱਲੀਆਂ ਨੇ ਇਹ ਬਸ। ਉਹ ਪਈਆਂ ਨੇ ਆਪਣੇ ਤੂੜੀ ਵਾਲੇ ਚੋਂ ਚੋਂ ਕੱਢ ਲਾਂਗੇ, ਬਸ ਆ ਜਾ।
ਚੱਕ ਲਾ ਬੱਠਲ ਫੇਰ। ਦੇਖੀ ਆਪਣੇ ਸੂਲ ਵੱਜੀ ਹੱਥ 'ਚ।
ਕੋਈ ਨਾ, ਫਿਰ ਹੁਣ ਗੋਹਾ ਪੱਥਦਿਆਂ ਤੋਂ ਵੱਜ ਹੀ ਜਾਂਦਾ ਕੁਛ ਨਾ ਕੁਛ, ਆ ਜਾ।
ਆ ਬੇਬੇ ਨੇ ਇਹਨੂੰ ਬਲੱਡ ਵਧਾਤਾ।
ਸੋਹਣੇ ਹੈਗੇ।
ਟਮਾਟਰ ਲੈ, ਟਮਾਟਰ ਲੈ, ਪਾਲਕ ਲੈ,
ਪਰ ਬੱਠਲ ਇੱਥੇ ਧਰ ਦੇ।
ਚੱਲ ਸਬਜ਼ੀ ਲਈਏ ਪਹਿਲਾਂ।
ਆਦਾ ਲੈ, ਗਾਜਰਾਂ ਲੈ ਭਾਈ। ਆ ਜਾਓ ਭਾਈ।
ਕਾਹਦੀ ਕਾਹਦੀ ਸਬਜ਼ੀ ਹੈ?
ਆਲੂ, ਗੋਭੀ, ਗਾਜਰਾਂ, ਮਟਰ ਭਾਈ।
ਗਾਜਰਾਂ ਤਾਂ ਸੋਹਣੀਆਂ।
ਗਾਜਰਾਂ, ਗਾਜਰਾਂ ਹੀ ਲੈ ਲੈਨੇ ਆ।
ਹਾਂ, ਸੋਹਣੀਆਂ ਨੇ ਆਪਣੇ ਗਾਜਰਾਂ।
ਗੋਭੀ ਤੇ ਰਹਿਣ ਦੇ, ਗੋਭੀ ਤਾਂ ਪਰਸੋਂ ਬਣਾਈ ਸੀ।
ਆਏ ਕਰ ਬਈ, ਕਿਲੋ ਗਾਜਰਾਂ ਕਰ ਦੋ।
ਹਾਂ ਭਾਈ, ਲੈ ਲਓ ਭਾਈ,
ਕਿਲੋ ਕਰ ਦੇ ਬਈ। ਆਲੂ ਤਾਂ ਪਏ ਆ ਹਨਾ, ਆਲੂ ਪਾ ਲਾਂਗੇ, ਆਲੂ ਪਏ ਨੇ।
ਹਾਂ ਵੀਰੇ, ਸੋਹਣੀਆਂ ਸੋਹਣੀਆਂ ਜਿਹੀਆਂ ਗਾਜਰਾਂ ਪਾ।
ਸਾਰੇ ਵਧੀਆ ਨੇ ਭਾਈ।
ਗਾਜਰਾਂ ਤਾਂ ਬਈ ਤੇਰੀਆਂ ਤਾਜ਼ੀਆਂ ਨੇ ਖੈਰ।
ਆਲੂ ਬਈ, ਆਲੂ ਪਾ ਲਾਂਗੇ ਕਿ ਮਟਰ ਲੈਣੇ ਨੇ?
ਨਾ, ਆਲੂ ਪਾ ਲਾਂਗੇ।
ਆਲੂ ਹੀ ਪਾ ਲਾਂਗੇ ਨਾ।
ਬਈ ਪੈਸੇ ਸਾਨੂੰ ਅਹ, ਸੋਨੂੰ ਸਾਡੀ ਬੇਬੇ ਦੇ ਦੂਗੀ, ਚੰਗਾ।
ਭਾਈ ਪਹਿਲਾਂ ਵਾਲਾ ਪੰਜ ਸੌ ਰੁਪਇਆ ਵੀ ਦਿਓ ਤੁਸੀਂ, ਪਹਿਲਾਂ ਵੀ ਰਹਿੰਦਾ ਗਾ ਤੁਹਾਡੀ ਬੇਬੇ ਕਰਨੀ।
ਹੈਂ?
ਪਹਿਲਾਂ ਵਾਲੇ।
ਪਹਿਲਾਂ ਵੀ ਰਹਿੰਦਾ ਹੈ?
ਹਾਂ,
ਬਈ ਦੇ ਨਹੀਂ ਦਿੱਤਾ ਸੀ ਮੇਰੀ ਬੇਬੇ ਨੇ ਪਰਸੋਂ।
ਨਾ ਨਾ, ਉਹ ਤਾਂ ਭਾਈ ਬਾਲੀ ਚੀਪੜਾ, ਉਹ ਨਹੀਂ ਪੈਸੇ ਤੇ ਦਿੰਦੀ।
ਅੱਛਾ,
ਹਾਂ ਬਈ,
ਬਈ ਆਈ ਆ, ਪੁੱਛ ਲੈ ਸਾਡੀ ਬੇਬੇ ਦਾ ਤਾਂ।
ਚੱਲ ਕੋਈ ਨਾ ਬਾਈ, ਕੱਲ ਨੂੰ ਦੇ ਦਾਂਗੇ ਅਸੀਂ।
ਸਾਡੀ ਬੇਬੇ ਤਾਂ ਕੰਜੂਸ ਵਾਲੀ ਆ ਬਈ।
ਕੋਈ ਠੀਕ ਆ ਭਾਈ। ਆ ਧਨੀਆ ਵੀ ਲੈ ਜਾਓ ਭਾਈ।
ਧਨੀਆ ਦੇ ਦੋ ਬਈ,
ਲੈ ਮਿਰਚਾਂ ਵੀ ਪਾ ਦੇਣਾ ਭਾਈ।
ਲੈ ਬਾਏ।
ਪਾ ਦੋ ਬਈ ਮਿਰਚਾਂ।
ਖੀਰਾ ਤਾਂ ਨੀ ਲੈਣਾ ਭਾਈ?
ਨਾ ਬਸ।
ਨਾ ਬਸ ਬਈ, ਚੰਗਾ।
ਠੀਕ ਆ ਭਾਈ, ਲੈ ਜਾਓ।
ਆ ਸਾਡੀ ਬੇਬੇ ਖੀਰੇ ਖਵਾ ਲੈ। ਭਾਈ ਕਹਿੰਦਾ ਖੀਰੇ ਆ, ਸਾਡੀ ਬੇਬੇ ਤਾਂ ਕਹਿੰਦੇ ਸਾਨੂੰ ਘਰੋਂ ਕੱਢ ਦੂਗੀ। ਆ ਚੱਕ ਲੈ ਬੱਠਲ।
ਹਾਂ, ਖੀਰੇ ਨਾ ਕਿਤੇ ਸਾਨੂੰ ਖਾਣ ਦੇ ਦੂਗੀ ਉਹ।
ਆਹੋ, ਨਹੀਂ ਹੁਣ ਤਾਂ ਲਈ ਲੈਂਦੇ ਖੀਰੇ, ਕੁਛ ਨਹੀਂ ਹੁੰਦਾ ਸੀਗਾ, ਆਪ ਹੀ ਬੋਲ ਕੇ ਹਟ ਜਾ।
ਚੱਲ ਆ ਜਾ। ਮੇਰੀ ਗੱਲ ਸੁਣ, ਆ ਰੋਟੀ ਖਾਂਦਾ ਤਾਂ ਉੱਤੇ ਖੜੀ ਰਹਿੰਦੀ ਐ, ਹੈਂ? ਤੈਨੂੰ ਤਾਂ ਕਿਤੇ ਹੋਰ ਨਾ ਖੀਰੇ ਖਵਾ ਦੇ ਉਹ।
ਨਹੀਂ, ਉਹ ਤਾਂ ਬੋਲੀਏ ਜਾਊਗੀ।
ਉਹ ਤਾਂ ਜੇ ਆਪਾਂ ਇੱਕ ਗੰਢਾ ਚੀਰ ਲੈਨੇ ਆ ਤਾਂ ਮਰਨ ਵਾਲੀ ਹੋ ਜਾਂਦੀ ਹੈਗੀ।
ਹਾਂ, ਕਿ ਗੰਢੇ ਇੰਨੇ ਮਹਿੰਗੇ ਲੈ।
ਹੋਰ।
ਦਾ ਖਾਲ ਜਿਹੜਾ ਕੰਮ ਤਾਂ ਵਧੀਆ ਟਾਈਮ ਨਾਲ ਨਿਬੜ ਗਿਆ।
ਹੋਰ ਵਧੀਆ ਟਾਈਮ ਨਾਲ ਵਾ ਕੇ ਟਾਈਮ ਨਾਲ ਖਾਲ ਦਾ ਕੰਮ ਨਿਬੜ ਗਿਆ ਵਧੀਆ ਆਪਣਾ ਯਾਰ।
ਹਾਂ, ਤੇ ਹੁਣ ਨਾ ਆਪਾਂ ਚਾਹ ਪਾਣੀ ਪੀ ਕੇ ਟੋਕਾ ਟਾਕਾ ਜਿਹਾ ਕਰ ਦਈਏ।
ਹਾਂ ਹਾਂ, ਹੁਣ ਟੋਕਾ ਕਰਕੇ ਸੰਨੀ ਹੁਣੀ ਰਲਾ ਕੇ ਰੱਖ ਦਾਂਗੇ।
ਹੋਰ ਨਿਬੇੜ ਦਾਂਗੇ ਕੰਮ।
ਹੋਰ।